ਉਹਨਾਂ ਨੂੰ ਦੇਖ ਕੇ ਕੋਈ ਸਟੂਲਾ ਬਣ ਜਾਏਗਾ?
ਕਿਉਂ ਨਹੀਂ?
ਤੁਸੀਂ ਬਣ ਗਏ, ਤੁਸੀਂ ਬਣ ਗਏ, ਤੁਹਾਡੇ ਕੋਈ ਆਲੇ ਦੁਆਲੇ ਦਾ ਬਣ ਗਿਆ,
ਤੁਹਾਡੇ ਜਦੋਂ ਜਿਹੜੀ ਇੱਕ
ਇਹ ਤਾਂ ਫਿਰ ਨੈਗੇਟਿਵਿਟੀ ਹੋ ਗਈ ਸਮਾਜ ਦੇ ਵਿੱਚ ਉਹਨਾਂ ਦੇ ਪ੍ਰਤੀ।
ਕੱਚੀ ਮਿੱਟੀ ਆ, ਆਹ ਇਹ ਕਰ ਰਹੇ ਨੇ ਪ੍ਰਾਈਡ। ਕਾਹਦਾ ਮਾਣ?
ਹੂੰ
ਕਾਹਦਾ ਮਾਣ? ਖੁਸਰੇ ਹੋਣ ਦਾ ਮਾਣ? ਦਿਨੇ ਕਿਸੇ ਖੁਸਰੇ ਦੀ, ਮਹੰਤ ਖੁਸਰਿਆਂ ਨੂੰ ਕਹਿੰਦੇ ਨੇ, ਦਿਨੇ ਕਿਸੇ ਖੁਸਰੇ ਦੀ ਅਰਥੀ ਨਹੀਂ ਨਿਕਲਦੀ, ਰਾਤ ਹਨੇਰੇ ਅਰਥੀ ਲੈ ਕੇ ਜਾਂਦੇ ਆ, ਛਿੱਤਰ ਮਾਰਦੇ ਹੋਏ, ਜੁੱਤੀਆਂ ਮਾਰਦੇ ਹੋਏ, ਥੁੱਕਦੇ ਹੋਏ, ਉਹਦੇ ਵਾਲ ਪੁੱਟਦੇ ਹੋਏ।
ਹੂੰ ਹੂੰ
ਕਿਉਂ? ਕਿਉਂਕਿ ਇਹ ਜੂਨ ਗੰਦੀ ਆ।
ਹੂੰ
ਇਹ ਮਹੰਤ ਕਹਿੰਦੇ ਨੇ, ਮੇਰੇ ਨਹੀਂ ਲਫ਼ਜ਼, ਮਹੰਤ ਕਹਿੰਦੇ ਨੇ ਇਹ ਜੂਨ ਗੰਦੀ ਆ ਤੇ ਇਸ ਜੂਨ 'ਚ ਵਾਪਸ ਨਾ ਆਈ।
ਉਹਨਾਂ ਨੂੰ ਹੱਕ ਨਹੀਂ ਗਾ ਕਿਸੇ ਤਰ੍ਹਾਂ ਦੀ ਕੋਈ ਪਰੇਡ ਕਰਨ ਦਾ।
ਕਿ ਹੋਗਾ? ਬਿਲਕੁਲ ਹੋਵੇ, ਬਿਲਕੁਲ ਹੈਗਾ, ਸੰਵਿਧਾਨਕ ਹੱਕ ਹੈਗਾ।
ਫਿਰ ਤੁਹਾਨੂੰ ਕੀ ਇਤਰਾਜ਼ ਜੇ ਪ੍ਰਾਈਡ ਕਰ ਰਹੇ ਨੇ ਆਪਣੇ ਆਪ ਤੇ?
ਨਹੀਂ, ਸੰਵਿਧਾਨਕ ਹੱਕ ਹੈਗਾ। ਇਹ ਕਿਹੜੀਆਂ ਪਾਰਟੀਆਂ ਆਰਗੇਨਾਈਜ਼ ਕਰ ਰਹੇ ਨੇ?
ਹੂੰ
ਹੈ ਹੁਣ SEX ਪਾਰਟੀਆਂ ਆਰਗੇਨਾਈਜ਼ ਦੇ ਇਹਨਾਂ ਦੇ ਪੋਸਟਰ ਹੈਗੇ ਨੇ।
ਹੂੰ
ਇਹ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਇਲਾਕੇ ਦੇ ਵਿੱਚ ਆਹ ਚੀਜ਼ਾਂ ਕਰ ਰਹੇ ਨੇ।
ਇਤਰਾਜ਼ ਕਿਸ ਚੀਜ਼ ਤੋਂ ਹੈ? ਉਹਨਾਂ ਦੀ ਪਰੇਡ ਤੋਂ ਇਤਰਾਜ਼ ਹੈ, ਜਾਂ ਉਹ ਇਹ ਕਹਿੰਦੇ ਨੇ ਕਿ ਸਾਨੂੰ ਪ੍ਰਾਈਡ ਮਾਣ ਹੈ ਗੇ ਹੋਣ ਤੇ, ਇਸ ਤੋਂ ਇਤਰਾਜ਼ ਹੈ, ਜਾਂ ਤੁਹਾਨੂੰ ਇਹ ਇਤਰਾਜ਼ ਹੈ ਕਿ ਉਹਨਾਂ ਨੇ ਪੱਗਾਂ ਬੰਨੀਆਂ ਹੋਈਆਂ ਨੇ?
ਆਪਣੇ ਜਵਾਕਾਂ ਨੂੰ ਦੱਸੇਗਾ ਕਿ ਇਹ ਗੇ ਹੋਣਾ ਬੜੇ ਮਾਣ ਦੀ ਗੱਲ ਆ, ਜਾਂ ਇਹ ਖੁਸਰੇ ਹੋਣਾ, ਜਾਂ ਇਹ ਸਮਲਿੰਗੀ ਹੋਣਾ ਬੜੇ ਮਾਣ ਦੀ ਗੱਲ ਆ।
ਹੂੰ
ਸਟੂਲੇ ਸਿੱਧਾ ਜਿਹਾ ਲਫ਼ਜ਼ ਹੈਗਾ, ਸਟੂਲੇ, ਆਟੋ, ਕੀ ਕੁਝ ਕਿਹਾ ਜਾਂਦਾ ਹੈ, ਹੈਨਾ? ਚਰਖੜੀਆਂ ਤੇ ਚੜ੍ਹੇ ਆ ਅਸੀਂ, ਆਰਿਆਂ ਨਾਲ ਤਨ ਚਰਾਏ ਨੇ, ਤਾਂ ਮਿਲੀਆਂ ਨੇ ਪੱਗਾਂ। ਇਹ ਦਾੜੀਆਂ ਜਿਹੜੀਆਂ ਨਾ ਮਰਦਾਂ ਦੀ ਪਛਾਣ ਆ। ਇਹਨਾਂ ਦੇ ਬਰਾਬਰ ਜੇ ਇਹ ਨਾ ਮਰਦਾਂ ਦੀ ਪਰੇਡ ਕਰਨਾ ਚਾਹੁੰਦੇ ਨੇ ਤੇ ਫਿਰ ਆਪਣੇ ਬੱਚਿਆਂ ਨੂੰ ਇੱਕ ਸਹੀ ਚੀਜ਼ ਦਾ ਸਹੀ ਰਾਹ ਪਾਉਣ ਵਾਸਤੇ ਫਿਰ ਅਸੀਂ ਮਰਦਾਂ ਦੀ ਪਰੇਡ ਵੀ ਕਰਾਂਗੇ।
ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇੱਕ ਪਰੇਡ ਹੋ ਰਹੀ ਹੈ, ਪ੍ਰਾਈਡ ਪਰੇਡ, ਗੇ ਜਿਹੜੇ ਨੇ ਇਸ ਨੂੰ ਕਰ ਰਹੇ ਨੇ, ਪਰ ਇਹ ਕੀਤੀ ਕਿਉਂ ਜਾ ਰਹੀ ਹੈ? ਇਹ ਪਰੇਡ ਕਾਹਦੇ ਮਾਣ ਵਾਲੀ ਪਰੇਡ ਹੋ ਰਹੀ ਹੈ? ਇਹ ਕਿਉਂ ਕੀਤੀ ਜਾ ਰਹੀ ਹੈ? ਇਸ ਦੇ ਪਿੱਛੇ ਮਕਸਦ ਕੀ ਹੈ? ਹਾਲਾਂਕਿ ਸਮਾਜ ਦੇ ਵਿੱਚ ਕਈ ਵਾਰੀ ਬਹੁਤ ਸਾਰੀਆਂ ਟਿੱਪਣੀਆਂ ਹੁੰਦੀਆਂ ਨੇ ਕਿ ਇਹਨਾਂ ਨੂੰ ਆਜ਼ਾਦੀ ਹੈਗੀ ਹੈ, ਇਹ ਵੀ ਤਾਂ ਸਮਾਜ ਦੇ ਹਿੱਸਾ ਨੇ, ਇਹਨਾਂ ਦੇ ਉੱਤੇ ਕਿਉਂ ਕਿੰਤੂ ਪਰੰਤੂ? ਇਹਨਾਂ ਨੂੰ ਸਮਾਜ ਪਹਿਲੇ ਨਹੀਂ ਸਵੀਕਾਰ ਕਰਦਾ ਤੇ ਉਸ ਤੋਂ ਬਾਅਦ ਅਜਿਹੀਆਂ ਟਿੱਪਣੀਆਂ ਕਰਨੀਆਂ ਕਿਉਂ? ਪਰ ਹੁਣ ਵਿਰੋਧ ਹੋ ਰਿਹਾ, ਕਹਿੰਦੇ 27 ਅਪ੍ਰੈਲ ਨੂੰ ਜਿਹੜੀ ਅੰਮ੍ਰਿਤਸਰ ਇਹਨਾਂ ਨੇ ਪਰੇਡ ਰੱਖੀ ਹੈ ਉਹ ਨਹੀਂ ਹੋਣ ਦੇਵਾਂਗੇ। ਪਰ ਇਸ ਪਰੇਡ ਦੇ ਵਿੱਚ ਕੁਝ ਸਿੱਖ ਸੰਗਤ ਵੀ ਸ਼ਾਮਲ ਹੋਏਗੀ। ਉਹ ਸੰਗਤ ਕਿਉਂ ਸ਼ਾਮਲ ਹੋਏਗੀ, ਕੀ ਮਕਸਦ ਹੈ? ਜਿਸ ਦੇ ਵਿੱਚ ਪਹਿਲਾ ਨਾਮ ਪਰਮਜੀਤ ਸਿੰਘ ਅਕਾਲੀ ਹੈ, ਜਦੋਂ ਲਗਾਤਾਰ ਵਿਰੋਧ ਕਰਨਾ ਸ਼ੁਰੂ ਕੀਤਾ, ਉਸ ਤੋਂ ਬਾਅਦ ਭਗਤ ਸਿੰਘ ਦੁਆਬੀ ਜਿਹੜੇ ਉਸ ਪਰੇਡ ਦੇ ਵਿੱਚ ਜਾਣਗੇ। ਹੁਣ ਇਹ ਹਿੱਸਾ ਕਿਵੇਂ ਬਣਨਗੇ? ਇਹ ਪਰੇਡ ਦਾ ਹਿੱਸਾ ਬਣਨਗੇ ਜਾਂ ਫਿਰ ਪਰੇਡ ਕਰਨ ਜਾਣਗੇ? ਇਹ ਦੋ ਸਵਾਲ ਨੇ। ਭਗਤ ਸਿੰਘ ਦੁਆਬੀ ਸਾਡੇ ਸਟੂਡੀਓ ਨੇ। ਦੁਆਬੀ ਸਾਹਿਬ, ਜਿਹੜੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪਰੇਡ ਹੋਏਗੀ, ਗੇ ਪਰੇਡ, ਇਹ ਕਹਿੰਦੇ ਪ੍ਰਾਈਡ ਹੈ, ਮਾਣ ਹੈ, ਪ੍ਰਾਈਡ ਅੰਮ੍ਰਿਤਸਰ, ਅੰਮ੍ਰਿਤਸਰ ਤੇ ਮਾਣ। ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਉੱਥੇ ਹੋਣ ਜਾ ਰਿਹਾ ਤੇ ਇਹਦਾ ਵਿਰੋਧ ਕਿਉਂ ਹੈ?
ਜਗਸੀਰ,
ਕਿਉਂਕਿ ਉਹ ਕਹਿ ਰਹੇ ਨੇ ਕਿ ਸਮਾਜ ਪਹਿਲੇ ਨਹੀਂ ਸਾਨੂੰ ਸਵੀਕਾਰ ਕਰਦਾ, ਜੇ ਅਸੀਂ ਇਸ ਤਰੀਕੇ ਦੀਆਂ ਇਹ ਚੀਜ਼ਾਂ ਕਰ ਰਹੇ ਹਾਂ ਤਾਂ ਸਾਨੂੰ ਕਰਨ ਦਿਓ।
ਜਗਸੀਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਖਿੱਤਾ ਆ, ਉਹ ਜਿਹੜਾ ਇਲਾਕਾ, ਉਹਦਾ ਮਾਣ ਕਿਸ ਚੀਜ਼ ਤੋਂ ਮਾਣ ਹੈ? ਉਸ ਜਗ੍ਹਾ ਦਾ ਮਾਣ ਕਿਉਂ ਆ? ਅਸੀਂ ਉੱਥੇ ਮੱਸੇ ਰੰਗੜ ਦਾ ਸਿਰ ਵੱਢਿਆ ਸਾਡੇ ਬਜ਼ੁਰਗਾਂ ਨੇ, ਖਿੱਦੋ ਬਣਾਈ ਆ ਮੱਸੇ ਰੰਗੜ ਦੇ ਸਿਰ ਦੀ। ਮਾਣ ਇਸ ਚੀਜ਼ ਦਾ ਨਾ ਕਿ ਜੇ ਸਾਡੀ ਹਿੱਕ ਤੇ ਕੋਈ ਚੜ੍ਹ ਕੇ ਆਇਆ, ਉਹਦੇ ਸਿਰ ਦੀ ਖਿੱਦੋ ਬਣਾਈ ਆ। ਮੱਸੇ ਰੰਗੜ ਦਾ ਪਰਿਵਾਰ ਤਰਲੇ ਲੈਂਦਾ ਫਿਰਦਾ ਸੀ ਖਾਲਸਾ ਪੰਥ ਦੇ ਕਿ ਸਿਰ ਵਾਪਸ ਦੇ ਦਿਓ, ਸੰਸਕਾਰ ਕਰ ਲਈਏ, ਹਨਾ? ਕਿਉਂ? ਮੱਸੇ ਰੰਗੜ ਨੇ ਸਾਡੀ ਅਣਖ ਵਗਾਰੀ ਸੀ। ਇਹ ਯਾਰ ਆਹ ਇਹ ਕਰ ਰਹੇ ਨੇ ਪ੍ਰਾਈਡ, ਕਾਹਦਾ ਮਾਣ? ਕਾਹਦਾ ਮਾਣ? ਖੁਸਰੇ ਹੋਣ ਦਾ ਮਾਣ ਹੈ, ਗੇ ਹੋਣ ਦਾ ਮਾਣ? ਜਗਸੀਰ, ਮੈਨੂੰ ਨਹੀਂ ਪਤਾ ਤੇਰੀ ਉਮਰ ਛੋਟੀ ਆ, ਪਰ ਜੇ ਤੂੰ ਕਦੀ ਇਹਨਾਂ ਦੇ ਮਹੰਤਾਂ ਦੇ ਡੇਰੇ ਗਿਆ ਹੋਵੇਂ ਤੇ ਕਦੀ ਦੇਖਿਆ ਹੋਵੇ ਕਿ ਕਿਸੇ ਮਹੰਤ ਦਾ ਸੰਸਕਾਰ ਕਿਵੇਂ ਹੁੰਦਾ, ਦਿਨੇ ਕਿਸੇ ਖੁਸਰੇ ਦੀ, ਮਹੰਤ ਖੁਸਰਿਆਂ ਨੂੰ ਕਹਿੰਦੇ ਨੇ, ਦਿਨੇ ਕਿਸੇ ਖੁਸਰੇ ਦੀ ਅਰਥੀ ਨਹੀਂ ਨਿਕਲਦੀ, ਰਾਤ ਹਨੇਰੇ ਅਰਥੀ ਲੈ ਕੇ ਜਾਂਦੇ ਆ, ਛਿੱਤਰ ਮਾਰਦੇ ਹੋਏ, ਜੁੱਤੀਆਂ ਮਾਰਦੇ ਹੋਏ, ਥੁੱਕਦੇ ਹੋਏ, ਉਹਦੇ ਬਾਲ ਪੁੱਟਦੇ ਹੋਏ, ਉਹਦਾ ਸਿਆਪਾ ਕਰਦੇ ਹੋਏ ਲੈ ਕੇ ਜਾਂਦੇ ਨੇ। ਕਿਉਂ? ਕਿਉਂਕਿ ਇਹ ਜੂਨ ਗੰਦੀ ਆ। ਇਹ ਮਹੰਤ ਕਹਿੰਦੇ ਨੇ, ਮੇਰੇ ਨਹੀਂ ਲਫ਼ਜ਼, ਮਹੰਤ ਕਹਿੰਦੇ ਨੇ ਇਹ ਜੂਨ ਗੰਦੀ ਆ ਤੇ ਇਸ ਜੂਨ 'ਚ ਵਾਪਸ ਨਾ ਆਈ। ਉਹਨੂੰ ਐ ਦੁਤਕਾਰਦੇ ਹੋਏ ਉਹਦਾ ਸੰਸਕਾਰ ਕਰਦੇ ਨੇ। ਕਾਹਦਾ ਮਾਣ ਆ? ਸਟੂਲੇ ਹੋਣ ਦਾ ਮਾਣ, ਗੇ ਹੋਣ ਦਾ ਜਾਂ ਖੁਸਰੇ ਹੋਣ ਦਾ ਮਾਣ? ਉਹ ਜਿਹੜੇ ਜੁਗਾ ਜਗੰਤਰ ਤੋਂ ਚੱਲਦੇ ਆ ਰਹੇ ਨੇ, ਉਹ ਤਾਂ ਵਿਚਾਰੇ ਇਸ ਚੀਜ਼ ਨੂੰ ਮਤਲਬ ਇਸ ਤਰੀਕੇ ਨਾਲ ਕਰਦੇ ਨੇ ਕਿ ਇਸ ਜੂਨ 'ਚ ਵਾਪਸ ਨਾ ਆ ਜਿਓ। ਤੇ ਇਹ ਜਿਹੜੇ ਉੱਥੇ ਪਰੇਡ ਕਰਨ ਜਾ ਰਹੇ ਨੇ, ਇਹ ਸਾਡੀਆਂ ਨਸਲਾਂ ਨੂੰ ਕੀ ਦੱਸਣਗੇ? ਖੁਸਰੇ ਹੋਣ ਦਾ ਮਾਣ?
ਉਹਨਾਂ ਨੂੰ ਹੱਕ ਨਹੀਂ ਗਾ ਕਿਸੇ ਤਰ੍ਹਾਂ ਦੀ ਕੋਈ ਪਰੇਡ ਕਰਨ ਦਾ?
ਕਿ ਹੋਗਾ, ਬਿਲਕੁਲ ਹੋਵੇ, ਬਿਲਕੁਲ ਹੈਗਾ, ਸੰਵਿਧਾਨਕ ਹੱਕ ਹੈਗਾ।
ਫਿਰ ਤੁਹਾਨੂੰ ਕੀ ਇਤਰਾਜ਼ ਜੇ ਪ੍ਰਾਈਡ ਕਰ ਰਹੇ ਨੇ ਆਪਣੇ ਆਪ ਤੇ?
ਨਹੀਂ, ਸੰਵਿਧਾਨਕ ਹੱਕ ਹੈਗਾ। ਦੇਖੋ, ਇਹ ਜੋ ਵੀ ਇਹਨਾਂ ਨੇ ਕਰਨਾ ਇੱਕ ਆਪਣੇ ਪ੍ਰਮਿਸਸ ਦੇ ਅੰਦਰ, ਆਪਣੀ ਕਿਸੇ ਚਾਰ ਦੀਵਾਰੀ ਦੇ ਅੰਦਰ ਕੋਈ ਵੀ ਇੱਕ ਪ੍ਰੋਗਰਾਮ ਰੱਖਣ ਕਰਨ। ਸੜਕਾਂ ਤੇ ਆਉਣ ਦਾ ਮਤਲਬ ਹੈਗਾ, ਦੇਖੋ ਨਗਰ ਕੀਰਤਨ ਆਪਾਂ ਕੱਢਦੇ ਆਂ, ਆਪਾਂ ਮਹੱਲੇ ਕੱਢਦੇ ਆਂ, ਜਦੋਂ ਸਾਡੇ ਬੱਚੇ ਸਾਨੂੰ ਘੋੜਿਆਂ ਤੇ, ਸਾਡੇ ਬਜ਼ੁਰਗਾਂ ਨੂੰ ਜਾਂ ਸਾਡੇ ਭਰਾਵਾਂ ਨੂੰ ਜਿਹੜੇ ਬਾਣਾਧਾਰੀ ਸਿੰਘ ਨੇ, ਉਹਨਾਂ ਨੂੰ ਘੋੜਿਆਂ ਤੇ ਦੇਖਦੇ ਨੇ, ਹਾਥੀਆਂ ਤੇ ਦੇਖਦੇ ਨੇ, ਸੱਤ ਸੱਤ ਘੋੜਿਆਂ ਦੀਆਂ ਸਵਾਰੀਆਂ ਦੇਖਦੇ ਆ, ਖੂਨ 'ਚ ਇੱਕ ਰਵਾਨਗੀ ਆਉਂਦੀ ਆ। ਸਾਡੇ ਬੱਚਿਆਂ ਨੂੰ ਪਤਾ ਲੱਗਦਾ ਕਿ ਅਸੀਂ ਕੌਣ ਆ, ਕਿਹਨਾਂ ਦੇ ਵਾਰਸ ਆ, ਹੈਨਾ? ਸਾਡੇ ਬੱਚੇ ਉਸ ਤੋਂ ਸਿੱਖਦੇ ਨੇ। ਨਗਰ ਕੀਰਤਨ ਕਿਸ ਲਈ ਹੁੰਦੇ ਨੇ? ਨਗਰ ਕੀਰਤਨ ਇਸ ਲਈ ਹੁੰਦੇ ਨੇ ਕਿ ਨਗਰ ਦੀ ਸੰਗਤ ਜਿਹੜੀ ਆ ਉਹ ਗੁਰੂ ਸਾਹਿਬ ਨਾਲ ਜੁੜੇ। ਜਦੋਂ ਹਿੰਦੂ ਕਮਿਊਨਿਟੀ ਆਪਣੀਆਂ ਸ਼ੋਭਾ ਯਾਤਰਾ ਕੱਢਦੀ ਆ, ਭਗਵਾਨ ਜਗਨਨਾਥ ਨੂੰ ਬਾਹਰ ਲੈ ਕੇ ਆਉਂਦੀ ਆ ਮੰਦਿਰ ਤੋਂ, ਕਿਸ ਲਈ ਲੈ ਕੇ ਆਉਂਦੀ ਆ? ਤਾਂ ਕਿ ਲੋਕ ਜਿਹੜੀ ਉਹ ਕਮਿਊਨਿਟੀ ਆ ਭਗਵਾਨ ਜਗਨਨਾਥ ਨਾਲ ਜੁੜੇ। ਇਹਨਾਂ ਨੂੰ ਬਾਹਰ ਕੱਢ ਕੇ ਸੜਕਾਂ ਤੇ ਲੈ ਕੇ ਆਣਾ, ਇਹਨਾਂ ਦੇ ਨਾਲ ਆਪਣੀਆਂ ਆਉਣ ਵਾਲੀਆਂ ਨਸਲਾਂ ਜੋੜਨੀਆਂ ਨੇ।
ਉਹਨਾਂ ਦੀ ਕੀ ਗਲਤੀ ਆ? ਉਹ ਤਾਂ ਕਹਿਣਗੇ ਸਾਡੀ ਕੀ ਗਲਤੀ ਹੈ, ਅਸੀਂ ਸਾਨੂੰ ਦੇਖਣ ਨਾਲ ਕੋਈ ਗੇ ਥੋੜੀ ਬਣ ਜਾਏਗਾ, ਸਾਡੇ ਦੇਖਣ ਅਸੀਂ ਤਾਂ ਰੱਬ ਵੱਲੋਂ ਹੀ ਇਸ ਤਰੀਕੇ ਨਾਲ ਹੈਗੇ ਆ, ਸਾਡੀ ਕੀ ਗਲਤੀ ਹੈ?
ਨਹੀਂ, ਇਹਦੇ 'ਚ ਮਾਣ ਵਾਲੀ ਕੋਈ ਗੱਲ ਆ? ਗੇ ਹੋਣਾ ਕੋਈ ਮਾਣ ਵਾਲੀ ਗੱਲ ਆ? ਦੂਜੀ ਚੀਜ਼,
ਉਹਨਾਂ ਨੂੰ ਲੱਗਦਾ, ਉਹ ਕਹਿੰਦੇ ਕਿ ਸਾਨੂੰ ਮਾਣ ਹੈ, ਅਸੀਂ ਵੀ ਅੱਗੇ ਆ।
ਮੈਂ ਹੁਣੇ ਇੱਕ ਗੱਲ ਦੱਸੀ ਸੀ ਜਗਸੀਰ ਕਿ ਜਿਹੜੇ ਐਕਚੁਅਲੀ ਖੁਸਰੇ ਜਾਂ ਮਹੰਤ ਨੇ, ਉਹ ਇਸ ਜ਼ਿੰਦਗੀ ਤੋਂ ਜਾਣ ਵੇਲੇ ਉਹਨਾਂ ਦਾ ਕਿਸ ਤਰੀਕੇ ਨਾਲ ਭੇਜਦੇ ਨੇ ਤੇ ਉਹਨਾਂ ਦੇ ਨਾਲ ਦੇ ਹੀ ਭੇਜਦੇ ਨੇ ਜਿਹੜੇ ਅਸਲ 'ਚ ਨੇ। ਇਹ ਤਾਂ ਸ਼ੌਕੀਆ ਨੇ, ਇਹ ਤਾਂ ਸਿਰਫ ਇੰਸਟਾਗ੍ਰਾਮ ਦੇ ਜਾਂ ਫੇਸਬੁੱਕਾਂ ਤੇ ਰੀਲਾਂ ਪਾਉਣ ਵਾਸਤੇ। ਜਾਂ ਮੈਂ ਜਗਸੀਰ ਇੱਕ ਪ੍ਰਿੰਟ ਕਿਹਾ ਸੀ ਜਿਹੜਾ ਨਿਕਲਿਆ ਨਹੀਂ, ਮੈਂ ਤੈਨੂੰ ਉਹ ਸਕਰੀਨਸ਼ਾਟ ਦਿੰਦਾ, ਸਕਰੀਨ ਤੇ ਚਲਾਈ। ਇਹ ਕਿਹੜੀਆਂ ਪਾਰਟੀਆਂ ਆਰਗੇਨਾਈਜ਼ ਕਰ ਰਹੇ ਨੇ ਹੈ? ਹੁਣ SEX parties organise ਦੇ ਇਹਨਾਂ ਦੇ ਪੋਸਟਰ ਹੈਗੇ ਨੇ। ਇਹ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਇਲਾਕੇ ਦੇ ਵਿੱਚ ਆਹ ਚੀਜ਼ਾਂ ਕਰ ਰਹੇ ਨੇ ਉਸ ਖਿੱਤੇ ਦੇ ਵਿੱਚ, ਜਿਸ ਖਿੱਤੇ ਦੀ ਮਿੱਟੀ ਦਾ ਇੱਕ ਇੱਕ ਜ਼ਰਰਾ ਸਾਡੇ ਸ਼ਹੀਦ ਸਿੰਘਾਂ ਦੇ ਖੂਨ ਨਾਲ ਸਿੰਜਿਆ ਹੋਇਆ ਹਨਾ। ਉਹ ਮਰਦਾਂ ਦੀ ਧਰਤੀ ਆ, ਉਹ ਉਹਨਾਂ ਮਰਦਾਂ ਦੀ ਧਰਤੀ ਆ ਜਿਨ੍ਹਾਂ ਨੂੰ ਜਦੋਂ ਮੁਗਲ ਹਕੂਮਤ ਨੇ ਇਹ ਕਿਹਾ ਨਾ ਕਿ ਖਤਮ ਕਰਤੇ ਆ, ਦਰਬਾਰ ਸਾਹਿਬ ਢਾਤਾ, ਇਹਨਾਂ ਦਾ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ। ਉਹ ਕਥਾ ਆਪਾਂ ਗੁਰਦੁਆਰਿਆਂ 'ਚ ਸੁਣੀ ਆ, ਜਦੋਂ ਲੱਖਾਂ ਦੇ ਪਹਿਰੇ ਦੇ ਵਿੱਚ ਦਰਬਾਰ ਸਾਹਿਬ ਸਿੰਘ ਉਸ ਸਰੋਵਰ ਦੇ ਵਿੱਚੋਂ ਦੀ ਨਿਕਲ ਕੇ ਤਾਰੀ ਲਾ ਕੇ ਉੱਥੇ ਦੀਵਾ ਜਗਾਉਣ ਤੋਂ ਬਾਅਦ ਤਾੜੀ ਮਾਰ ਕੇ ਨਿਕਲਦੇ ਸੀ ਵੀ ਦੀਵਾ ਜਗਾ ਚੱਲੇ ਆ ਮਰਦ ਦੇ ਪੁੱਤ, ਮਰਦ ਅਗੰਮੜੇ ਦੇ ਪੁੱਤ। ਆਪਾਂ ਮਰਦ ਅਗੰਮੜੇ ਦੇ ਪੁੱਤ ਹੈਗੇ ਆ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ। ਇਹ ਚੀਜ਼ਾਂ ਦੇ ਉੱਤੇ ਮਾਣ ਹੋਣਾ ਹੁਣ ਉਸ ਧਰਤੀ ਦੇ ਉੱਤੋਂ ਹੈਂ, ਇਹ ਕਿਸ ਪਾਸੇ ਨੂੰ ਲਿਜਾਣਾ? ਤੁਸੀਂ ਆਪਣੇ ਬੱਚਿਆਂ ਨੂੰ ਉਹ ਮਰਦ ਅਗੰਮੜੇ ਦੇ ਪੁੱਤ ਬਣਾਉਣਾ ਆ ਜਾਂ ਆਹ ਚੀਜ਼ਾਂ ਸਿਖਾਣੀਆਂ ਨੇ?
ਤੁਹਾਨੂੰ ਇਤਰਾਜ਼ ਕਿਸ ਚੀਜ਼ ਤੋਂ ਹੈ?
ਕਿੱਥੇ ਲੈ ਕੇ ਆ ਰਹੇ ਆ?
ਇਤਰਾਜ਼ ਕਿਸ ਚੀਜ਼ ਤੋਂ ਹੈ? ਉਹਨਾਂ ਦੀ ਪਰੇਡ ਤੋਂ ਇਤਰਾਜ਼ ਹੈ, ਜਾਂ ਉਹ ਇਹ ਕਹਿੰਦੇ ਨੇ ਕਿ ਸਾਨੂੰ ਪ੍ਰਾਈਡ ਮਾਣ ਹੈ ਗੇ ਹੋਣ ਤੇ, ਇਸ ਤੋਂ ਇਤਰਾਜ਼ ਹੈ, ਜਾਂ ਤੁਹਾਨੂੰ ਇਹ ਇਤਰਾਜ਼ ਹੈ ਕਿ ਉਹਨਾਂ ਨੇ ਪੱਗਾਂ ਬੰਨੀਆਂ ਹੋਈਆਂ ਨੇ?
ਦੇਖੋ, ਇਸ ਚੀਜ਼ ਨੂੰ ਗਲੋਰੀਫਾਈ ਕਿਉਂ ਕੀਤਾ ਜਾ ਰਿਹਾ? ਐਟ the and ਕਿਹੜਾ ਦਰਸ਼ਕਾਂ ਦੇ ਵਿੱਚ ਕਿਹੜਾ ਆਪਣੇ ਬੱਚਿਆਂ ਨੂੰ ਜਾਂ ਇਹ ਜਿਹੜਾ ਕਿੱਧਰ ਗਿਆ ਦਾ ਪੋਸਟਰ, ਜਿਹੜਾ ਇਹ ਪਰੇਡ ਕਰ ਰਹੇ ਨੇ, ਜਾਂ ਇਹਨਾਂ ਨੂੰ ਜਿਹੜੇ ਅਫਸਰ ਨੇ ਪਰਮਿਸ਼ਨ ਦਿੱਤੀ ਆ, ਦੇਖੋ ਕਿਤੇ ਨਾ ਕਿਤੇ ਇਹਨਾਂ ਨੂੰ ਪਰਮਿਸ਼ਨ ਤਾਂ ਮਿਲੀ ਆ ਨਾ ਇਸ ਚੀਜ਼ ਦੀ, ਇਹ ਕਿਤੇ ਗਏ ਹੋਣਗੇ।
ਨਹੀਂ, ਕਈ ਸਮਾਜਿਕ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੀ ਪਰਮਿਸ਼ਨ ਲੋੜ ਨਹੀਂ ਹੁੰਦੀ, ਉਹ ਕਰ ਲੈਂਦੇ ਨੇ।
ਇਹ ਪਬਲਿਕ ਦੇ ਵਿੱਚ ਕਰ ਰਹੇ ਨੇ। ਜਦੋਂ ਕੋਈ ਇੰਡੋਰ ਪ੍ਰੋਗਰਾਮ ਹੁੰਦਾ ਉਹਦੀ ਪਰਮਿਸ਼ਨ ਨਹੀਂ ਹੁੰਦੀ। ਜਦੋਂ ਤੁਸੀਂ ਪਬਲਿਕ ਦੇ ਵਿੱਚ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਪ੍ਰਸ਼ਾਸਨ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਉਹਨਾਂ ਨੂੰ ਦੱਸਣਾ ਪੈਂਦਾ ਕਿ ਕਿੰਨੇ ਬੰਦਿਆਂ ਦਾ ਇਕੱਠ ਹੋਣਾ, ਕਿੰਨੇ ਤੋਂ ਕਿੰਨੇ ਹੋਣਾ, ਜੇ ਬੰਦੋਬਸਤ ਕਰਨਾ, ਪਾਰਕਿੰਗ ਦਾ ਬੰਦੋਬਸਤ ਕਰਨਾ, ਇਹ ਸਾਰਾ ਪ੍ਰਸ਼ਾਸਨ ਨੂੰ ਇਨਫੋਰਮ ਕਰਨਾ ਹੁੰਦਾ, ਤਾਂ ਹੁੰਦਾ ਪਬਲਿਕ ਦੇ ਵਿੱਚ ਕੋਈ ਵੀ ਇਜਲਾਸ, ਹੈਨਾ। ਇਹ ਜਿਹੜੇ ਵੀ ਅਫਸਰ ਨੇ ਜਗਸੀਰ ਇਹਨਾਂ ਨੂੰ ਪਰਮਿਸ਼ਨ ਦਿੱਤੀ ਆ, ਉਹ ਅਫਸਰ ਆਪਣੇ ਜਵਾਕਾਂ ਨੂੰ ਲੈ ਕੇ ਜਾਏਗਾ ਇਸ ਪਰੇਡ ਦੇ ਵਿੱਚ, ਆਪਣੇ ਜਵਾਕਾਂ ਨੂੰ ਦੱਸੇਗਾ ਕਿ ਇਹ ਗੇ ਹੋਣਾ ਬੜੇ ਮਾਣ ਦੀ ਗੱਲ ਆ, ਜਾਂ ਇਹ ਖੁਸਰੇ ਹੋਣਾ ਜਾਂ ਇਹ ਸਮਲਿੰਗੀ ਹੋਣਾ ਬੜੇ ਮਾਣ ਦੀ ਗੱਲ ਆ। ਸਟੂਲੇ ਸਿੱਧਾ ਜਿਹਾ ਲਫ਼ਜ਼ ਹੈਗਾ, ਸਟੂਲੇ, ਆਟੋ, ਕੀ ਕੁਝ ਕਿਹਾ ਜਾਂਦਾ, ਇਹ ਹੋਣਾ ਬੜੇ ਮਾਣ ਦੀ ਗੱਲ ਆ। ਇਹ ਅਫਸਰ ਦੱਸੇਗਾ ਜਾਂ ਉਹ ਪ੍ਰਸ਼ਾਸਨ ਜਿਨ੍ਹਾਂ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਆ ਉਹ ਦੱਸਣਗੇ ਆਪਣੇ ਬੱਚਿਆਂ ਨੂੰ ਵੀ ਇਹ ਲੈ ਕੇ ਜਾਣਗੇ ਉੱਥੇ। ਜੇ ਉਹ ਆਪਣੇ ਬੱਚਿਆਂ ਨੂੰ ਨਹੀਂ ਲਿਜਾ ਸਕਦੇ ਤਾਂ ਸਾਡੇ ਬੱਚਿਆਂ ਦੇ ਸਾਹਮਣੇ ਇਸ ਚੀਜ਼ ਦੀ ਡਿਸਪਲੇ ਕਿਉਂ ਆ? ਸਾਡੇ ਬੱਚਿਆਂ ਨੂੰ ਜੇ ਅਸੀਂ ਆਪਣੇ ਬੱਚਿਆਂ ਨੂੰ ਸਿਖਾਈਏ ਕਿ ਅਬਦਾਲੀ ਨੂੰ ਮੋੜਨ ਵਾਲੇ ਜਿਹੜੇ ਆ, ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਜਿਹੜੇ ਆ, ਉਹ ਸਿੱਖ ਨੇ। ਜੇ ਅਸੀਂ ਸਿੱਖ ਇਤਿਹਾਸ ਦੀ ਗੱਲ ਕਰੀਏ, ਅਸੀਂ ਸ਼ਸਤਰਾਂ ਦੀ ਗੱਲ ਕਰੀਏ, ਉੱਥੇ ਤਾਂ ਸਾਡੇ ਚੈਨਲ ਬੰਦ ਹੈ, ਉੱਥੇ ਸਾਡੇ ਬਿਆਨ ਗਾਇਬ, ਤੇ ਆਹ ਸਟੂਲਿਆਂ ਦੀ ਪਰੇਡ ਜਿਹੜੀ ਹੈਗੀ ਆ ਇਹਨੂੰ ਪਰਮਿਸ਼ਨ ਦੇ ਕੇ ਤੇ ਸੜਕਾਂ ਤੇ ਲਿਆ ਰਹੇ ਨੇ ਕਿਸ ਲਈ? ਸਾਡੀਆਂ ਨਸਲਾਂ ਦੀਆਂ ਰਗਾਂ ਦੇ ਵਿੱਚ ਇਹਨਾਂ ਨੂੰ ਉਤਾਰਨਾ। ਆਹ ਜਿਹੜੇ ਪੱਗਾਂ ਵਾਲੇ ਨੇ, ਜਿਹੜੀ ਜਗਸੀਰ ਤੂੰ ਗੱਲ ਕੀਤੀ ਆ ਮੇਰੇ ਭਰਾ, ਆ ਦੇਖੋ, ਇਹ ਪੱਗਾਂ ਜਿਹੜੀਆਂ ਨੇ, ਕਿਵੇਂ ਲਈਆਂ ਨੇ ਇਹ ਪੱਗਾਂ? ਅਬਦਾਲੀ ਨਾਲ ਲੜ ਕੇ ਲਈਆਂ ਨੇ। ਜਦੋਂ ਸਾਡੇ ਇੱਕ ਸਿਰ ਦਾ ਮੁੱਲ 4 ਮੋਹਰਾਂ, ਇੱਕ ਮੋਹਰ 8 ਤੋਂ 9 ਗ੍ਰਾਮ ਦੀ, 40 ਤੋਂ 36 ਗ੍ਰਾਮ ਸੋਨਾ ਅੱਜ ਦੇ ਟਾਈਮ ਦਾ ਲੱਖ ਰੁਪਏ ਨੂੰ ਆ ਸੋਨਾ, 4 ਤੋਂ 5 ਲੱਖ ਰੁਪਏ ਇੱਕ ਸਿਰ ਦਾ ਮੁੱਲ। ਉਸ ਤੋਂ ਬਾਅਦ ਜਿਹੜੀਆਂ ਪੱਗਾਂ ਉਹਨਾਂ ਤੋਂ ਖਤਮ ਨਹੀਂ ਕਰ ਹੋਈਆਂ, ਹੈਨਾ? ਚਰਖੜੀਆਂ ਤੇ ਚੜ੍ਹੇ ਆ ਅਸੀਂ, ਆਰਿਆਂ ਨਾਲ ਤਨ ਚਰਾਏ ਨੇ, ਤਾਂ ਮਿਲੀਆਂ ਨੇ ਇਹ ਪੱਗਾਂ। ਇਹ ਦਾੜੀਆਂ ਜਿਹੜੀਆਂ ਨਾ ਮਰਦਾਂ ਦੀ ਪਛਾਣ ਆ, ਇਹ ਪੱਗਾਂ ਜਿਹੜੀਆਂ ਮਰਦ ਅਗੰਬੜੇ ਨੇ ਦਿੱਤੀਆਂ। ਜਿੱਦਣ ਮਾਤਾ ਜੀ ਦੇ ਕੋਲ ਗੁਰੂ ਪਿਤਾ ਦਸ਼ਮੇਸ਼ ਪਾਤਸ਼ਾਹ ਪਹੁੰਚਦੇ ਨੇ ਨਾਂਦੇੜ ਦੀ ਧਰਤੀ ਤੇ, ਇਹ ਗੱਲ ਬੜੀ ਸਮਝਣ ਵਾਲੀ ਆ, ਸਮਝਣੀ ਪੈਣੀ ਆ। ਇਹ ਪੱਗ ਕਿਵੇਂ ਮਿਲੀ ਆ ਸਾਨੂੰ? ਇਹ ਸਾਹਿਬਜ਼ਾਦਾ ਦੀ ਪੱਗ ਆ। ਜਦੋਂ ਇੱਕ ਹੁੰਦਾ ਧਰਮ ਦਾ ਪੁੱਤਰ, ਨਾਦੀ ਪੁੱਤਰ ਜਿਹਨੂੰ ਕਹਿ ਦਿੰਦੇ ਆ, ਇੱਕ ਹੁੰਦਾ ਖੂਨ ਦਾ ਪੁੱਤਰ ਜਿਹੜਾ ਆਪਣੇ ਪਿਓ ਦੇ ਅੰਸ਼ ਤੋਂ ਜੰਮਿਆ, ਇੱਕ ਹੁੰਦਾ ਧਰਮ ਦਾ ਪੁੱਤਰ, ਨਾਦੀ ਪੁੱਤਰ, ਉਹਨੂੰ ਪੱਗ ਦੇਣੀ ਪੈਂਦੀ ਆ। ਉਹਨੂੰ ਪੱਗ ਦਿੰਦੇ ਆ ਤੇ ਉਹਨੂੰ ਪੁੱਤਰ ਸਵੀਕਾਰ ਕੀਤਾ ਜਾਂਦਾ, ਜਿਹੜਾ ਪੁਰਾਣਾ ਸਮਾਂ ਆ। ਜਿੱਦਣ ਗੁਰੂ ਸਾਹਿਬ ਮਾਤਾ ਜੀ ਦੇ ਕੋਲ ਪਹੁੰਚਦੇ ਨੇ ਚਾਰ ਸਾਹਿਬਜ਼ਾਦਿਆਂ ਨੂੰ ਵਾਰ ਕੇ, ਮਾਤਾ ਜੀ ਪੁੱਛਦੇ ਨੇ ਕਿ ਮੇਰੇ ਪੁੱਤਰ ਕਿੱਥੇ ਨੇ? ਗੁਰੂ ਸਾਹਿਬ ਦੇ ਕੀ ਲਫ਼ਜ਼ ਸੀਗੇ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਜੀਵਤ ਕਈ ਹਜ਼ਾਰ।
ਹੁਣ ਗੁਰੂ ਸਾਹਿਬ ਨੇ ਉਹ ਸਿਰਫ ਇੱਕ ਲਫ਼ਜ਼ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਦੀ, ਉਹਨਾਂ ਚਾਰਾਂ ਦੀ ਦਸਤਾਰ ਸਾਡੇ ਸਿਰਾਂ ਤੇ ਧਰਤੀ ਸੀ, ਹਨਾ? ਸਾਨੂੰ ਸਮਝਣਾ ਪੈਣਾ ਕਿ ਇਹ ਸਿਰਾਂ ਤੇ ਲੈਣ ਵਾਸਤੇ ਕੀ ਕੁਛ ਕੀਤਾ ਗੁਰੂ ਪਾਤਸ਼ਾਹ ਨੇ। ਆਪਣੇ ਪੁੱਤਰਾਂ ਦੀ ਦਸਤਾਰ ਸਾਡੇ ਸਿਰਾਂ ਤੇ ਧਰੀ ਹੈਗੀ ਆ। ਤੇ ਇਹ ਮੈਂ ਹੁਣ ਗਾਲ ਨਹੀਂ ਕੱਢਣਾ ਚਾਹੁੰਦਾ, ਪਰ ਇਹ ਐਡੇ ਘਟੀਆ, ਐਡੇ ਘਟੀਆ ਮਾਨਸਿਕਤਾ ਦੇ ਲੋਕ ਨੇ ਕਿ ਉਹ ਦਸਤਾਰਾਂ ਬੰਨ੍ਹ ਕੇ ਇਹ ਕੀ ਕਰ ਰਹੇ ਨੇ? ਜਿਹੜੀ ਮੈਂ ਉਹ ਸਕਰੀਨਸ਼ਾਟ ਕਿਹਾ ਵੀ ਇੱਕ ਵਾਰੀ ਦੁਬਾਰਾ ਲਾਈ, ਇਹਨਾਂ ਦੀਆਂ ਜਿਹੜੀਆਂ SEX ਪਾਰਟੀਆਂ ਜਿਹੜੀਆਂ ਉੱਥੇ ਆਰਗੇਨਾਈਜ਼ ਹੋ ਰਹੀਆਂ, ਕਿਹੜੇ ਕਾਨੂੰਨ ਦੇ ਹੇਠਾਂ ਹੋ ਰਹੀਆਂ ਨੇ? ਤੇ ਇਹ ਜਿਹੜਾ ਸਟੂਲਾਗਰਦੀ ਕਰ ਰਹੇ ਨੇ, ਦਮਾਲੇ ਆ ਦਾੜੀਆਂ ਪ੍ਰਕਾਸ਼ ਕਰਕੇ ਤੇ ਸਿਰਾਂ ਤੇ ਪੱਗਾਂ ਬੰਨ੍ਹ ਕੇ, ਇਹਨਾਂ ਦੀ ਇਜਾਜ਼ਤ ਹੀ ਕਿਵੇਂ ਮਿਲੀ?
ਇਹ ਕਿਹੜਾ ਹੁੰਦਾ ਜੀ, ਇਹ ਤਾਂ ਬੜਾ ਪੁਰਾਣਾ ਚੱਲਦਾ ਆ ਰਿਹਾ, ਕਿਉਂਕਿ ਕਈ ਵੀਡੀਓਜ਼ ਨੇ 2018, 19, 20, 21, 22, ਅੱਜ 25 ਚੱਲ ਰਿਹਾ, 25 ਦੇ ਵਿੱਚ ਕਰਾ ਰਹੇ ਨੇ। ਹਾਲਾਂਕਿ ਇੱਕ ਅਸੀਂ ਪੋਸਟਰ ਦੇਖ ਰਹੇ ਸੀ ਜਿਸ ਦੇ ਵਿੱਚ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਇੱਕ ਕਾਲਜ ਸੀਗਾ, ਉਸ ਦੇ ਉੱਤੇ ਵੀ
ਉਸ ਕਾਲਜ 'ਚ ਵੀ ਹੋਈ ਆ। ਆਪਾਂ ਜਦੋਂ ਇੰਸਟਾਗ੍ਰਾਮ ਤੇ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਪ੍ਰੋਫਾਈਲ ਆ
ਇਹ ਤਾਂ ਬਹੁਤ ਪੁਰਾਣਾ ਚੱਲਦਾ ਆ ਰਿਹਾ ਇਹਨਾਂ ਦਾ।
ਇਹ ਫਿਰ ਨਲਾਇਕੀ ਕਿਹਦੀ ਆ ਜਗਸੀਰ? ਇਹ ਨਹੀਂ ਹੈਗਾ ਜੇ ਆਪਾਂ ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਸਿਸਟਮ ਦੇ ਵਿੱਚੋਂ ਦੀ ਬਾਹਰ ਕੱਢ ਕੇ ਲਿਆਂਦਾ। ਉਹ ਸਿਸਟਮ ਜਿਹੜਾ 5000 ਸਾਲ ਤੋਂ ਚੱਲ ਰਿਹਾ ਸੀ, ਹਨਾ? ਗੁਰੂ ਨਾਨਕ ਪਾਤਸ਼ਾਹ ਸਾਨੂੰ ਉਸ ਸਿਸਟਮ ਚੋਂ ਕੱਢ ਕੇ ਲੈ ਕੇ ਆਏ, ਉਸ ਜਾਤ ਪਾਤ ਦੇ ਕੋਹੜ ਚੋਂ ਜਾਂ ਉਹਨਾਂ ਚੀਜ਼ਾਂ ਚੋਂ। ਉਦੋਂ ਆਪਾਂ ਕਹਿ ਸਕਦੇ ਸੀ ਨਾ ਵੀ ਇਹ ਤਾਂ 5000 ਸਾਲ ਤੋਂ ਸਿਸਟਮ ਚੱਲਿਆ ਆ ਰਿਹਾ, ਹਨਾ? ਉਦੋਂ ਲੋਕ ਕਹਿ ਸਕਦੇ ਸੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕਿਉਂ ਆਏ? ਇਹ ਚੀਜ਼ ਨਹੀਂ ਹੁੰਦੀ ਜਗਸੀਰ ਕਿ ਜੇ ਕੋਈ ਚੀਜ਼ ਪਿਛਲੇ 5000 ਸਾਲ ਤੋਂ ਜਾਂ 10,000 ਸਾਲ ਤੋਂ ਚੱਲ ਰਹੀ ਆ, ਉਹ ਸਹੀ ਹੋ ਆ। ਜੇ ਉਹ ਚ ਗਲਤੀ ਆ ਤੇ ਗਲਤੀ ਜਦੋਂ ਪਕੜ ਆ ਗਈ ਉਦੋਂ ਸੁਧਾਰ ਲਈ ਜਾਵੇ। ਇਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਕਾਲਜ ਦੇ ਅੰਦਰ ਇਹਨਾਂ ਨੇ ਇੱਕ ਐਦਾਂ ਦੀ ਪਾਰਟੀ ਜਿਹੜੀ ਆ ਗੰਦਖਾਨਾ ਕਰਨ ਦੀ, ਉਹ ਰੱਖੀ ਉੱਥੇ। ਕਿੱਥੇ ਮਰੀਆਂ ਸੀ ਸੰਸਥਾਵਾਂ?
ਉਹ ਜਿਹੜੇ ਇੰਚਾਰਜ ਨੇ ਉਸ ਗੁਰੂ ਰਾਮਦਾਸ ਪਾਤਸ਼ਾਹ ਦੇ ਕਾਲਜ ਦੇ, ਉਹਨਾਂ ਨੂੰ ਵੀ ਪੁੱਛਾਂਗੇ ਸਵਾਲ ਕਰਕੇ, ਆ ਇੱਕ ਵਾਰੀ ਹੋ ਜਾਵੇ, ਉਹਨਾਂ ਨੂੰ ਵੀ ਪੁੱਛਾਂਗੇ ਵੀ ਤੁਹਾਡੀ ਨੱਕ ਦੇ ਹੇਠਾਂ ਆਹ ਬੁਰਛਾਗਰਦੀ। ਇਹਨੂੰ ਦੇਖੋ ਜਗਸੀਰ, ਇਹ ਚੀਜ਼ਾਂ ਪਰਦੇ ਦੇ ਪਿੱਛੇ ਦੀਆਂ ਚੀਜ਼ਾਂ ਨੇ, ਹਨਾ? ਜਦੋਂ ਰਾਜੇ ਮਹਾਰਾਜਿਆਂ ਦਾ ਟਾਈਮ ਸੀਗਾ, ਉਸ ਜ਼ਮਾਨੇ ਦੇ ਵਿੱਚ ਇਹ ਰਾਜਿਆਂ ਦੇ ਹਰਮ ਦੇ ਵਿੱਚ ਲੌਂਡੇ ਵੀ ਹੋਇਆ ਕਰਦੇ ਸੀ। ਲਫ਼ਜ਼ ਮਾਫ ਕਰਨਾ, ਲਫ਼ਜ਼ ਉਹੀ ਆ ਤੇ ਮੈਂ ਲਫ਼ਜ਼ ਨੰਗੇ ਹੀ ਰੱਖਾਂਗਾ, ਕਿਉਂਕਿ ਜੇ ਇਹਨਾਂ ਨੂੰ ਮਾਣ ਹੈਗਾ, ਜੇ ਇਹਨਾਂ ਨੂੰ ਇਹ ਲੌਂਡਾਗਰਦੀ ਦਾ ਮਾਣ ਹੈ, ਤੇ ਫਿਰ ਇਹ ਲਫ਼ਜ਼ ਵੀ ਸੁਣਨ ਨੂੰ ਤਿਆਰ ਹੋਣ, ਹਨਾ? ਇਹ ਰਾਜਿਆਂ ਦੇ, ਮੁਗਲਾਂ ਦੇ ਹਰਮਾਂ ਦੇ ਵਿੱਚ ਲੌਂਡੇ ਹੋਇਆ ਕਰਦੇ ਸੀ ਤੇ ਉਹ ਪਰਦਿਆਂ ਦੇ ਪਿੱਛੇ ਹੋਇਆ ਕਰਦੇ ਸੀ। ਅੱਜ ਵੀ ਇਹ ਲਫ਼ਜ਼ ਕਈਆਂ ਨੂੰ ਚੁੱਭਣਾ ਹੈ ਲਫ਼ਜ਼, ਹੈਨਾ? ਤੇ ਇਹ ਉਸ ਚੀਜ਼ ਦਾ ਮਾਣ ਕਰਦੇ ਨੇ ਸੜਕਾਂ ਤੇ ਆ ਕੇ, ਹੈਂ? ਇਹਨਾਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ? ਇਹ ਕੀ ਕਰਨਾ ਚਾਹੁੰਦੇ ਨੇ?
ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਨਾਲ ਜਿਹੜੀਆਂ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਇਸ ਤਰੀਕੇ ਦੇ ਸ਼ਬਦ ਉਹਨਾਂ ਲਈ ਵਰਤ ਰਹੇ ਹੋ, ਇਹ ਉਹਨਾਂ ਨੂੰ ਹੋਰ ਪਿੰਚ ਕਰਨਗੇ, ਚੁੱਭਣਗੇ ਕਿ ਵੀ ਸਾਨੂੰ ਤਾਂ ਸਮਾਜ ਸਵੀਕਾਰ ਹੀ ਨਹੀਂ ਕਰ ਰਿਹਾ?
ਚੁੱਭਦੇ ਕਿਉਂ ਨੇ ਇਹ ਲਫ਼ਜ਼? ਕਿਉਂ ਚੁੱਭਦੇ ਨੇ? ਕੋਈ ਨਾ ਕੋਈ ਤਾਂ ਇਹਦੇ ਵਿੱਚ ਕੁਛ ਨਾ ਕੁਛ ਤਾਂ ਐਸੀ ਚੀਜ਼ ਹੈਗੀ ਹੈ ਨਾ। ਮੈਨੂੰ ਜਗਸੀਰ, ਤੂੰ ਮੈਨੂੰ ਛੋਟਾ ਭਰਾ ਹੈ ਮੇਰਾ, ਤੂੰ ਮੈਨੂੰ ਕਵੇਂ ਸਰਦਾਰ ਜੀ, ਹੈਨਾ, ਜਾਂ ਮੈਨੂੰ ਉਹ ਕਵੇਂ ਉਹ ਸਰਦਾਰਾ, ਜੇ ਐਦਾਂ ਵੀ ਕਹਿ ਦਵੇਂ ਤਾਂ ਵੀ ਇੱਕ ਮਾਣ ਵਾਲੀ ਚੀਜ਼ ਆ ਨਾ ਕਿ ਮੈਂ ਸਰਦਾਰ ਹੈਗਾ ਆ, ਹਨਾ? ਹੁਣ ਇਹ ਜਿਹੜੀ ਹੈਗੀ ਆ, ਜਿਹੜੀ ਗੱਲ ਹੋਈ ਸੀਗੀ ਕਿ ਇਹਨਾਂ ਨੂੰ ਸੰਵਿਧਾਨ ਦਾ ਹੱਕ ਹੈਗਾ, ਸੰਵਿਧਾਨ ਇਹਨਾਂ ਨੂੰ ਹੱਕ ਦਿੰਦਾ। ਹਾਲਾਂਕਿ ਇਹ ਜਿਹੜੀ LGBT ਹੈਗੀ ਆ, ਇਹ ਭਾਰਤ ਦੇ ਵਿੱਚ ਹਾਲੇ ਲੀਗਲ ਨਹੀਂ ਹੋਈ, ਸੁਪਰੀਮ ਕੋਰਟ 'ਚ ਅੰਡਰ ਟਰਾਇਲ ਚੱਲ ਰਿਹਾ ਹਾਲੇ। ਇਹ ਇੱਕ ਤਰੀਕੇ ਨਾਲ ਦੇਖਿਆ ਜਾਵੇ ਤੇ ਇਹਦੇ ਉੱਤੇ ਹਾਲੇ ਫਿਲਹਾਲ ਕੋਈ ਕਾਨੂੰਨ ਨਹੀਂ ਹੈਗਾ। ਚਲੋ ਮੰਨ ਲਿਆ ਇਹਨਾਂ ਨੂੰ ਇਹ ਜਿਹੜੀ ਪ੍ਰਾਈਡ ਪਰੇਡ ਕਰ ਰਹੇ ਨੇ, ਪ੍ਰਸ਼ਾਸਨ ਇਹਨਾਂ ਦਾ ਸਾਥ ਦੇ ਰਿਹਾ, ਜਿਹੜੀਆਂ ਏਜੰਸੀਆਂ ਜਾਂ ਜਿਹੜੀ ਡੀਪ ਸਟੇਟ ਆ ਉਹ ਇਹ ਕਰਵਾਉਣਾ ਚਾਹੁੰਦੀ ਆ ਤੇ ਸਾਡੀ ਹਿੱਕ ਤੇ ਚੜ੍ਹ ਕੇ ਕਰਵਾਉਣਾ ਚਾਹੁੰਦੀ ਆ, ਸਾਡੇ ਉਸ ਪਵਿੱਤਰ ਅਸਥਾਨ ਦੇ ਆਸ-ਪਾਸ ਕਰਾਉਣਾ ਚਾਹੁੰਦੀ ਆ, ਠੀਕ ਆ। ਜੇ ਇਹਨਾਂ ਨੂੰ ਸੰਵਿਧਾਨਕ ਹੱਕ ਹੈਗਾ, ਜੇ ਇਹਨਾਂ ਨੂੰ ਨਾਮਰਦਾਂ ਨੂੰ, ਨਾਮਰਦੀ ਨੇ ਨਾ ਇਹ, ਹੈਨਾ, ਸਿੱਧੇ ਲਫ਼ਜ਼ ਸਾਫ਼ ਲਫ਼ਜ਼ ਦੇ ਵਿੱਚ ਤੁਸੀਂ ਇਹਨਾਂ ਨੂੰ ਗੇ ਕਹਿ ਲਓ ਜਾਂ ਕੁਛ ਕਹਿ ਲਓ, ਨਾਮਰਦ ਨੇ ਨਾ। ਜੇ ਇਹਨਾਂ ਨਾਮਰਦਾਂ ਨੂੰ ਆਪਣੀ ਪਰੇਡ ਕਰਨ ਦਾ ਸੰਵਿਧਾਨਕ ਹੱਕ ਹੈਗਾ ਤੇ ਫਿਰ ਮਰਦਾਂ ਦੀ ਪਰੇਡ ਵੀ ਤਾਂ ਹੋਊਗੀ ਬਰਾਬਰ ਹੀ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ।
ਤੁਸੀਂ ਪਰੇਡ ਕਰਨ ਜਾਓਗੇ? ਪਰੇਡ ਕਰਨ ਜਾਓਗੇ? ਕਿਸ ਤਰ੍ਹਾਂ ਦੀ ਪਰੇਡ ਹੋਏਗੀ?
ਬਿਲਕੁਲ ਜੀ ਬਿਲਕੁਲ। ਪ੍ਰਸ਼ਾਸਨ ਨੂੰ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ ਇਹ ਆਪਣਾ ਕਿਸੇ ਆਡੀਟੋਰੀਅਮ 'ਚ ਕਰਨ, ਕਿਤੇ ਕਰਨ, ਇਹਨਾਂ ਦੇ ਪ੍ਰਮਿਸਿਸ ਦੇ ਵਿੱਚ ਕਰਨ, ਕੋਈ ਦਿੱਕਤ ਨਹੀਂ ਆ। ਪਰ ਜੇ ਇਹਨਾਂ ਨੇ ਨਿਕਲ ਕੇ ਸਾਡੇ ਜਵਾਕਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਕਾਲਜ ਜਾਂਦੇ ਭੈਣਾਂ ਭਰਾਵਾਂ ਨੂੰ ਇਹਨਾਂ ਨੇ ਇਸ ਚੀਜ਼ ਦਾ ਹੋਕਾ ਦੇਣਾ ਉਦਣ ਕਿ ਇਹ ਜਿਹੜਾ ਹੈਗਾ ਗੇ ਹੋਣਾ, ਹੈਨਾ, ਇਹ ਜਿਹੜਾ ਸਟੂਲਾ ਹੋਣਾ, ਟੈਂਪੂ ਹੋਣਾ, ਇਹਨਾਂ ਨੇ ਇਹ ਹੋਕਾ ਦੇਣਾ ਕਿ ਮਾਣ ਵਾਲੀ ਗੱਲ ਆ। ਜੇ ਇਹ ਕਰ ਸਕਦੇ ਨੇ, ਇਸ ਚੀਜ਼ ਨੂੰ ਪ੍ਰੈਜ਼ੈਂਟ ਕਰ ਸਕਦੇ ਆ ਕਿ ਮਾਣ ਵਾਲੀ ਗੱਲ ਆ, ਤੇ ਫਿਰ ਮਰਦ ਅਗੰਮੜੇ ਦੇ ਪੁੱਤ ਹੋਣਾ ਮਾਣ ਵਾਲੀ ਗੱਲ ਨਹੀਂ?
ਤੁਸੀਂ ਜਾਓਗੇ ਪਰੇਡ 'ਚ?
ਬਿਲਕੁਲ ਬਿਲਕੁਲ। ਫਿਰ ਜੇ ਪ੍ਰਸ਼ਾਸਨ ਇਹਨਾਂ ਨੂੰ ਰੋਕ ਨਹੀਂ ਲਾਂਦਾ, ਕੱਲਾ ਮੈਂ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ ਇਸ ਚੀਜ਼ ਤੇ ਨੋਟਿਸ ਲੈ ਰਹੀਆਂ ਨੇ। ਜਗਦੀਪ ਸਰਪੰਚ ਉਹ ਇਸ ਚੀਜ਼ ਤੇ ਨੋਟਿਸ ਲੈ ਚੁੱਕੇ ਨੇ, ਜਥਾ ਠੀਕਰੀਵਾਲ ਉਹ ਇਸ ਚੀਜ਼ ਤੇ ਨੋਟਿਸ ਲੈ ਚੁੱਕੇ ਨੇ, ਬਾਬਾ ਬਖਸ਼ੀਸ਼ ਜੀ ਨਾਲ ਗੱਲ ਹੋਈ ਆ, ਉਹ ਇਸ ਚੀਜ਼ ਤੇ ਨੋਟਿਸ ਲੈ ਚੁੱਕੇ ਨੇ, ਹਨਾ। ਬਾਬਾ ਤਲਵਾੜਾ ਉਹਨਾਂ ਦੇ ਨਾਲ ਕੋਈ ਗੱਲ ਹੋਈ ਆ, ਉਹ ਇਸ ਚੀਜ਼ ਤੇ ਨੋਟਿਸ ਲੈ ਚੁੱਕੇ ਨੇ। ਆਪਾਂ ਇੰਟਰਵਿਊਜ਼ ਕਰ ਰਹੇ ਸੀਗੇ ਤਾਂ ਕਰਕੇ ਹਾਲੇ ਮੰਡ ਸਾਹਿਬ ਨਾਲ ਗੱਲ ਨਹੀਂ ਹੋਈ ਦਲ ਖਾਲਸਾ ਤੋਂ। ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਦੇਖੋ, ਇਹ ਹੁਣ ਇਹ ਸਾਡੀ ਅਣਖ ਦਾ ਮਾਮਲਾ ਆ। ਦਰਬਾਰ ਸਾਹਿਬ ਸਾਡੀ ਉਹ ਧਰਤੀ ਆ ਜਿੱਥੇ ਮੱਸੇ ਰੰਗੜ ਦੇ ਸਿਰ ਨੂੰ ਖਿੱਦੋ ਬਣਾਇਆ ਜਦੋਂ ਉਹਨੇ ਸਾਡੀ ਅਣਖ ਨੂੰ ਲਲਕਾਰਿਆ। ਤੇ ਇਹ ਜਿਹੜੇ ਹੈਗੇ ਲੌਂਡੇ ਉਸ ਧਰਤੀ ਤੇ ਆ ਕੇ ਇਹ ਖਰੂਦ ਪਾਣਗੇ, ਇਹ ਲੌਂਡਾਗਰਦੀ ਕਰਨਗੇ ਉਸ ਧਰਤੀ ਤੇ ਆ ਕੇ, ਤੇ ਆਪਾਂ ਕਿਵੇਂ ਸਹਿ ਜਾਂਗੇ ਇਹਨੂੰ, ਕਿਵੇਂ ਬਰਦਾਸ਼ਤ ਕਰ ਜਾਂਗੇ? ਸਾਡੇ ਬਜ਼ੁਰਗਾਂ ਦਾ ਖੂਨ ਡੁੱਲਿਆ ਹੋਇਆ ਉਸ ਧਰਤੀ ਤੇ, ਉਹ ਪਵਿੱਤਰ ਧਰਤੀ ਆ, ਸਜਦਾ ਕਰਨ ਲਾਇਕ ਧਰਤੀ ਆ। ਤੇ ਇਹਨਾਂ ਨੇ ਪਿਛਲੇ ਸਮੇਂ 'ਚ ਜਿਹੜੀਆਂ ਉੱਥੇ SEX ਪਾਰਟੀਆਂ ਅਰੇਂਜ ਕੀਤੀਆਂ ਨੇ ਉੱਥੇ, ਉਹਦਾ ਵੀ ਹਾਲੇ ਇਹਨਾਂ ਤੋਂ ਜਵਾਬ ਲੈਣਾ ਹੈਗਾ। ਇਹ ਪ੍ਰਸ਼ਾਸਨ ਦੇ ਨੱਕ ਦੇ ਹੇਠਾਂ ਇਹ ਪਾਰਟੀਆਂ ਕਿਵੇਂ ਅਰੇਂਜ ਹੋ ਗਈਆਂ?
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੌਣ ਹੈ, ਕੌਣ ਆਰਗੇਨਾਈਜ਼ ਕਰ ਰਿਹਾ ਇਸ ਨੂੰ? ਕਿਉਂਕਿ ਇੱਕ ਗਰੁੱਪ ਵੀ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਬਹੁਤੇ ਐਡ ਹੋ ਰਹੇ ਨੇ। ਹਾਲਾਂਕਿ ਉਹ ਗਰੁੱਪ ਦੇ ਵਿੱਚ ਅਸੀਂ ਦੇਖਿਆ, ਮੈਂ ਵੀ ਜੁਆਇਨ ਕੀਤਾ ਉਸ ਗਰੁੱਪ ਨੂੰ, ਕਿ ਉਸ ਦੇ ਵਿੱਚ ਜਿਹੜੇ ਇਸ ਨੂੰ ਚਲਾ ਰਹੇ ਨੇ ਉਹ ਇੱਕ ਮੈਸੇਜ ਵੀ ਪਾ ਰਹੇ ਨੇ ਕਿ ਕਈ ਇਸ ਤਰ੍ਹਾਂ ਦੇ ਬੰਦੇ ਜਿਸ ਐਡ ਹੋ ਰਹੇ ਨੇ ਕਿ ਉਹਨਾਂ ਨੂੰ ਦੂਰ ਰਹਿਣਾ ਚਾਹੀਦਾ ਤੇ ਉਹਨਾਂ ਦੇ ਵਿੱਚ ਕੋਈ ਗੱਲ ਨਹੀਂ ਕਰਨੀ ਚਾਹੀਦੀ।
ਸਰੀਰ ਦੀ ਭੁੱਖ ਮਿਟਾਉਣ ਦੀਆਂ, ਮੈਂ ਤੂੰ ਠੀਕ ਆ ਭਰਾ, ਛੋਟਾ ਭਰਾ ਆ, ਤੂੰ ਖੁੱਲ੍ਹ ਕੇ ਨਹੀਂ ਕਹਿ ਰਿਹਾ, ਪਰ ਮੈਂ ਕਹਿੰਦਾ ਉਸ ਗਰੁੱਪ 'ਚ ਜੋ ਆਪਾਂ ਦੇਖਿਆ, ਸਰੀਰ ਦੀ ਭੁੱਖ ਮਿਟਾਉਣ ਦੇ ਅੱਡੇ ਨੇ ਇਹ। ਬੰਦਾ ਬੰਦੇ ਨਾਲ ਖੇਹ ਖਾਵੇ, ਜਨਾਨੀ ਜਨਾਨੀ ਨਾਲ ਖੇਹ ਖਾਵੇ। ਇਹ ਕਿਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ? ਇਹ ਤਾਂ ਕੁਦਰਤ ਦੇ ਨਿਜ਼ਾਮ ਤੋਂ ਵੀ ਪੁੱਠੇ ਜਾ ਰਹੇ ਨੇ। ਦੂਜਾ, ਇਹ ਉੱਥੇ ਜਿਹੜੀਆਂ ਪਾਰਟੀਆਂ ਅਰੇਂਜ ਕਰ ਰਹੇ ਨੇ, ਇਹਨਾਂ ਨੂੰ ਪ੍ਰਸ਼ਾਸਨ ਨੇ ਇਸ ਚੀਜ਼ ਦੀ ਖੁੱਲ੍ਹ ਕਿੱਦਾਂ ਦਿੱਤੀ ਹੋਈ ਆ? ਕੋਈ ਇਹਨਾਂ ਦੇ ਉੱਤੇ ਐਡਮਿਨਿਸਟ੍ਰੇਸ਼ਨ, ਕੋਈ ਏਜੰਸੀ, ਕੋਈ ਇਹਨਾਂ ਦੇ ਉੱਤੇ ਸਰਕਾਰ, ਕੋਈ ਕਿਸੇ ਦਾ ਕੰਟਰੋਲ ਨਹੀਂ ਹੈਗਾ। ਇੱਕ ਅਨਕੰਟਰੋਲਡ ਸਿਸਟਮ ਚੱਲ ਰਿਹਾ ਆ। ਤੇ ਉੱਥੇ ਸਾਡੇ ਜਿਹੜੇ ਗੁਰੂ ਘਰਾਂ ਦੇ ਵਿੱਚ ਜਿੱਦਾਂ ਆਪਾਂ ਉਹ ਨੰਬਰ ਜਿਹੜੇ ਤੇ ਆਪਾਂ ਕਾਲ ਕੀਤੀ ਸੀਗੀ, ਉਹ ਮੁੱਕਰ ਗਏ। ਚੱਲ ਕੀ ਰਿਹਾ ਇਹ? ਕਰਨਾ ਕੀ ਚਾਹੁੰਦੇ ਨੇ ਇਹ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂ, ਇਹਦੇ ਵਿੱਚ ਹਿੰਦੂ ਭਾਈਚਾਰੇ ਨਾਲ ਵੀ ਗੱਲ ਹੋਈ ਆ, ਹਿੰਦੂ ਭਾਈਚਾਰੇ ਦੇ ਕੁਝ ਵੀਰਾਂ ਨਾਲ ਗੱਲ ਹੋਈ ਆ, ਉਹ ਵੀ ਇਹਦੇ ਵਿੱਚ ਐਕਸ਼ਨ ਲੈ ਰਹੇ ਨੇ। ਸਿੱਖ ਭਾਈਚਾਰੇ ਦੇ ਤਾਂ ਮੈਂ ਨਾਮ ਲੈ ਹੀ ਦਿੱਤੇ ਨੇ, ਹਨਾ, ਉਹਨਾਂ ਵੱਲੋਂ ਵੀ ਐਕਸ਼ਨ ਹੋਣਾ। ਬੇਨਤੀ ਪ੍ਰਸ਼ਾਸਨ ਨੂੰ ਇਹ ਆ ਵੀ ਹੱਥ ਜੋੜ ਕੇ ਇਹ ਚੀਜ਼ ਨੂੰ ਤੁਸੀਂ ਆਪ ਕੰਟਰੋਲ ਕਰੋ, ਸਾਨੂੰ ਇਹਦੇ ਵਿੱਚ ਪੈਣ ਦੀ ਲੋੜ ਨਾ ਪਵੇ। ਪਰ ਜੇ ਤੁਸੀਂ ਧੱਕੇ ਨਾਲ ਇਹ ਕਰਵਾਉਣੀ ਹੋਈ ਆ ਤੇ ਫੇਰ ਇੱਕ ਮਰਦਾਂ ਦੀ ਪਰੇਡ ਦੀ ਅਸੀਂ ਪਰਮਿਸ਼ਨ ਮੰਗਾਂਗੇ। ਪਰਮਿਸ਼ਨ ਦਿਓ ਨਾ ਦਿਓ ਉਹ ਬਾਅਦ ਦੀ ਗੱਲ ਆ, ਪਰ ਫਿਰ ਇਹਨਾਂ ਦੇ ਬਰਾਬਰ ਜੇ ਇਹ ਨਾ ਮਰਦਾਂ ਦੀ ਪਰੇਡ ਕਰਨਾ ਚਾਹੁੰਦੇ ਨੇ ਤੇ ਫਿਰ ਆਪਣੇ ਬੱਚਿਆਂ ਨੂੰ ਇੱਕ ਸਹੀ ਚੀਜ਼ ਦਾ ਸਹੀ ਰਾਹ ਪਾਉਣ ਵਾਸਤੇ ਫਿਰ ਅਸੀਂ ਮਰਦਾਂ ਦੀ ਪਰੇਡ ਵੀ ਕਰਾਂਗੇ।
ਜਿਹੜੇ ਇਸ ਨੂੰ ਆਰਗੇਨਾਈਜ਼ ਕਰ ਰਹੇ ਨੇ, ਸ਼ਾਇਦ ਉਹਨਾਂ ਦੇ ਨਾਲ ਕਿਸੇ ਚੈਨਲ ਦੀ ਗੱਲਬਾਤ ਹੋ ਰਹੀ ਸੀ, ਉਹ ਕਹਿੰਦੇ ਕਿ ਅਸੀਂ ਪਹਿਲਾਂ ਵੀ ਕਰਾ ਚੁੱਕੇ ਹਾਂ ਬੜੀ ਥਾਵਾਂ ਦੇ ਉੱਤੇ, ਅਸੀਂ ਚੰਡੀਗੜ੍ਹ ਦੇ ਵਿੱਚ ਵੀ ਕਰਾ ਚੁੱਕੇ ਹਾਂ ਤੇ ਹੁਣ ਇੱਥੇ ਕਰਾ ਰਹੇ ਹਾਂ ਕਿ ਅੰਮ੍ਰਿਤਸਰ ਕਰਾ ਰਹੇ ਹਾਂ, ਤਾਂ ਵਧੀਆ ਗੱਲ ਹੈ, ਕਹਿੰਦੇ ਇੱਥੇ ਹੋਣੇ ਚਾਹੀਦੇ ਪ੍ਰੋਗਰਾਮ ਕਹਿੰਦੇ।
ਕਿਸ ਚੀਜ਼ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਜਿਹੜੇ ਇਹ ਪ੍ਰਾਈਡ Gay ਵਾਲਾ।
ਨਹੀਂ ਨਹੀਂ, ਇਹ ਕਿਸ ਚੀਜ਼ ਦੇ? ਉਹ ਜਿਹੜਾ ਇੱਕ ਵਾਰੀ ਫੇਰ ਲਗਾ ਸਕਰੀਨ ਤੇ ਉਹ ਵਾਲਾ ਪੋਸਟਰ ਜਿਹਦੇ 'ਚ ਇਹਨਾਂ ਨੇ ਲਿਖਿਆ ਹੋਇਆ SEX party ਉੱਥੇ ਅਰੇਂਜ ਕੀਤੀ ਹੈ ਇਹਨਾਂ ਨੇ। ਇਸ ਚੀਜ਼ ਦੀ ਖੁੱਲ ਜੇ ਚੰਡੀਗੜ੍ਹ 'ਚ ਕਰ ਗਏ ਨੇ, ਕਿਉਂਕਿ ਮੇਰੇ ਨੋਟਿਸ 'ਚ ਨਹੀਂ ਆਈ। ਜੇ ਇੱਥੇ ਨੋਟਿਸ 'ਚ ਆਈ ਹੁੰਦੀ, ਇੱਥੇ ਭੜਾਂਗਾ ਹੁੰਦਾ ਵਧੀਆ। ਕੋਈ ਪਰਵਾਹ ਨਹੀਂ, ਪਰਚੇ ਹੋ ਜਾਣਗੇ, ਕੋਈ ਪਰਵਾਹ ਨਹੀਂ, ਅੰਦਰ ਚਲੇ ਜਾਣਗੇ। ਅੱਗੇ ਬਥੇਰੇ ਸਿੰਘ ਬੈਠੇ ਨੇ ਅੰਦਰ, ਕੱਟ ਰਹੇ ਨੇ ਸਜ਼ਾਵਾਂ। ਪਰ ਜੇ ਇਦਾਂ ਦਾ ਕੋਈ ਗੰਦ ਪੈਣਾ ਜਿਹਨੂੰ ਰੋਕਣ ਦਾ ਫਰਜ਼ ਅਸਲ 'ਚ ਪ੍ਰਸ਼ਾਸਨ ਦਾ ਆ, ਤੇ ਜੇ ਪ੍ਰਸ਼ਾਸਨ ਨਲਾਇਕ ਆ, ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਨਹੀਂ ਰੋਕਿਆ ਉਦੋਂ, ਤੇ ਪ੍ਰਸ਼ਾਸਨ ਦੀ ਨਲਾਇਕੀ ਆ, ਹੈਨਾ? ਇਹ ਪ੍ਰਸ਼ਾਸਨ ਦੀ ਨਲਾਇਕੀ ਆ।
ਕਈ ਲੋਕ ਇਹ ਵੀ ਟਿੱਪਣੀਆਂ ਕਰਨਗੇ, ਇਹ ਕਿਹੜਾ ਪੰਜਾਬ ਦਾ ਮੁੱਦਾ, ਤੁਸੀਂ ਇੱਥੇ ਇੰਟਰਵਿਊ ਕਰ ਰਹੇ ਹੋ।
ਕਿਉਂ ਨਹੀਂ ਪੰਜਾਬ ਦਾ ਮੁੱਦਾ? ਜਗਸੀਰ, ਚੱਲ ਤੇਰਾ ਤਾਂ ਹਾਲੇ ਵਿਆਹ ਨਹੀਂ ਹੋਇਆ ਸ਼ਾਇਦ, ਹਨਾ? ਤੇਰੇ ਜਵਾਕ ਨਹੀਂ ਹੈਗੇ, ਮੇਰੇ ਜਵਾਕ ਹੈਗੇ ਨੇ। ਮੇਰੇ ਜਵਾਕਾਂ ਦੇ ਸਾਹਮਣੇ ਇਹ ਚੀਜ਼ ਜਿਹੜੀ ਹੈਗੀ ਆ ਸਟੂਲਾਗਰਦੀ ਪ੍ਰੈਜ਼ੈਂਟ ਹੋਣੀ ਆ, ਤੇ ਇਹ ਸਾਰੇ ਪੰਜਾਬ ਦੇ ਜਵਾਕਾਂ ਦੇ ਮੂਹਰੇ ਪ੍ਰੈਜ਼ੈਂਟ ਹੋਣੀ ਆ। ਕਿੱਥੇ ਲੈ ਕੇ ਜਾਣਾ ਆਪਾਂ ਆਪਣੇ ਜਵਾਕਾਂ ਨੂੰ?
ਉਹਨਾਂ ਨੂੰ ਦੇਖ ਕੇ ਕੋਈ ਸਟੂਲਾ ਬਣ ਜਾਏਗਾ?
ਕਿਉਂ ਨਹੀਂ?
ਤੁਸੀਂ ਬਣ ਗਏ।
ਤੁਹਾਡੇ
ਤੁਸੀਂ ਬਣ ਗਏ, ਤੁਹਾਡੇ ਕੋਈ ਆਲੇ ਦੁਆਲੇ ਦਾ ਬਣ ਗਿਆ।
ਜਿਹੜੀ ਇੱਕ ਜਿਹੜੀ ਇੱਕ ਕੱਚੀ ਮਿੱਟੀ ਆ, ਜਿਹੜੀ ਇੱਕ ਕੱਚੀ ਮਿੱਟੀ ਆ ਜਿਹਨੇ ਆਕਾਰ ਲੈਣਾ, ਆਪਾਂ ਤਾਂ ਢਲ ਗਏ, ਸਾਨੂੰ ਪਤਾ ਕਿ ਅਸੀਂ ਕੌਣ ਆ, ਕਿਹਦੇ ਵਾਰਸ ਆ, ਅਸੀਂ ਕਰਨਾ ਕੀ ਆ ਜ਼ਿੰਦਗੀ 'ਚ, ਕਰਨ ਕੀ ਆਏ ਸਾਨੂੰ ਪਤਾ।
ਇਹ ਤਾਂ ਫਿਰ ਨੈਗੇਟਿਵਿਟੀ ਹੋ ਗਈ ਸਮਾਜ ਦੇ ਵਿੱਚ ਉਹਨਾਂ ਦੇ ਪ੍ਰਤੀ। ਉਹ ਤਾਂ ਅਸੀਂ ਦੱਸਣਾ ਕਿ ਅਸੀਂ ਕਰਨਾ ਕੀ ਹੈ।
ਜਦੋਂ ਇੱਕ ਕੱਚੀ ਮਿੱਟੀ ਦੇ ਸਾਹਮਣੇ ਇਹ ਚੀਜ਼ਾਂ ਪ੍ਰੈਜ਼ੈਂਟ ਹੋਣਗੀਆਂ, ਕਿਤੇ ਨਾ ਕਿਤੇ ਕੱਚੀ ਮਿੱਟੀ ਤੇ ਇਹਦਾ ਇੰਪੈਕਟ ਹੋਊਗਾ, ਕਿੰਨੇ ਬੱਚੇ ਖਰਾਬ ਹੋਣਗੇ, ਕਿੰਨੇ ਬੱਚੇ ਇਸ ਚੀਜ਼ ਵਾਲੇ ਪਾਸੇ ਜਾਣਗੇ।
ਤੁਸੀਂ ਕਿੰਨੇ ਕੇਸ ਦੇਖੇ ਨੇ ਹੁਣ ਤੱਕ ਕਿ ਵੀ ਹੁਣ ਤੱਕ ਇਹ ਖਰਾਬ ਹੋਏ ਨੇ, ਇਹ ਬੱਚੇ ਮੇਰੀ ਅੱਖਾਂ ਦੇ ਸਾਹਮਣੇ ਇਸ ਤਰੀਕੇ ਨਾਲ ਬਦਲ ਗਏ?
ਜਦੋਂ ਜਿਹੜੀ ਸਿਗਰਟ ਦੀਆਂ ਐਡ ਸੀਗੀਆਂ, ਰੈੱਡ ਐਂਡ ਵਾਈਟ ਦੀਆਂ ਐਡ ਚੱਲਦੀਆਂ ਸੀ ਜਾਂ ਸ਼ਰਾਬ ਦੀਆਂ ਐਡ ਚੱਲਦੀਆਂ ਸੀ, ਸਰਕਾਰ ਨੇ ਉਹਨਾਂ ਦੇ ਉੱਤੇ ਬੈਨ ਕਿਉਂ ਲਗਾਏ? ਹਨਾ? ਉਹ ਐਡਸ ਜਿਹੜੀਆਂ ਹੈਗੀਆਂ ਉਹ ਮੀਡੀਆ 'ਚ ਨਹੀਂ ਆਉਂਦੀਆਂ ਹੁਣ, ਉਹ ਅਨਅਫੀਸ਼ੀਅਲ ਤਰੀਕੇ ਨਾਲ ਚੱਲਦੀਆਂ ਪਰ ਮੀਡੀਆ 'ਚ ਨਹੀਂ ਆਉਂਦੀਆਂ। ਕਿਉਂ? ਕਿਉਂਕਿ ਉਹਨੂੰ ਦੇਖ ਕੇ ਕੋਈ ਨਾ ਕੋਈ ਉਹ ਤੋਂ ਇਨਸਪਾਇਰਡ ਹੁੰਦਾ ਸੀ ਨਾ, ਸਿੱਖਦਾ ਸੀ ਨਾ ਉਹਨੂੰ। ਆਪਾਂ ਇਤਿਹਾਸ ਪੜ੍ਹਦੇ ਹਾਂ ਸਾਹਿਬਜ਼ਾਦਿਆਂ ਦੀ, ਚਾਰ ਸਾਹਿਬਜ਼ਾਦਿਆਂ ਦੀ ਆਪਾਂ ਫਿਲਮ ਦੇਖੀ, ਸਾਰਿਆਂ ਨੇ ਦੇਖੀ, 15 ਸਾਲ ਹੋ ਗਏ, ਅੱਜ ਵੀ ਉਹ ਫਿਲਮ ਮੁੜ ਮੁੜ ਕੇ ਚੱਲਦੀ ਆ। ਕਈ ਨੌਜਵਾਨ ਉਸ ਫਿਲਮ ਨੂੰ ਦੇਖ ਕੇ ਵਾਪਸੀ ਕੀਤੀ ਆ।
ਨਹੀਂ, ਇੱਕ ਸੈਲੀਬ੍ਰਿਟੀ ਹੁੰਦਾ, ਇੱਕ ਕਰੈਕਟਰ ਹੁੰਦਾ, ਉਹਨੂੰ ਸਮਝਣਾ ਪੈਂਦਾ ਕਿ ਵੀ ਹਾਂ ਇਹ ਫਲਾਣਾ ਕਰੈਕਟਰ ਹੈ। ਇਹਨਾਂ ਦੇ ਵਿੱਚ ਕੋਈ ਇਹਨਾਂ 'ਚ ਕਿਹੜਾ ਸੈਲੀਬ੍ਰਿਟੀ ਹੈ ਤੁਹਾਨੂੰ ਲੱਗਦਾ ਕਿ ਇਹ ਸੈਲੀਬ੍ਰਿਟੀ ਇਹਨਾਂ ਨੂੰ ਪ੍ਰਮੋਟ ਕਰ ਰਿਹਾ, ਕਿ ਇਹ ਨਾਮੀ ਬੰਦਾ ਹੈ?
ਇੰਸਪਾਇਰਡ ਕਰਦੀਆਂ ਨਾ ਇਹ ਚੀਜ਼ਾਂ। ਦੇਖੋ ਇਹ
ਹੁਣ ਅਸੀਂ ਕਈ ਮਹੰਤਾਂ ਨੂੰ ਜਾਣਦੇ ਹਾਂ, ਕਈ ਮਹੰਤ ਨੇ ਉਹ ਖੁੱਲ੍ਹ ਕੇ ਵਿਚਾਰ ਕਰਦੇ ਨੇ ਕਿ ਵੀ ਇਹ ਚੀਜ਼ਾਂ ਗਲਤ ਨੇ। ਅਸੀਂ ਉਹਨਾਂ ਨੂੰ ਜਾਣਦੇ ਹਾਂ, ਜੇ ਉਹ ਕੋਈ ਗਲਤ ਮੈਸੇਜ ਦੇਣਗੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਵੀ ਇਹ ਮੈਸੇਜ ਗਲਤ ਦੇਣ ਦੀ ਕੋਸ਼ਿਸ਼ ਕਰ ਰਿਹਾ, ਵੀ ਗਲਤ ਗੱਲ ਹੈ। ਇਹਨਾਂ 'ਚ ਕੌਣ ਹੈ ਸੈਲੀਬ੍ਰਿਟੀ, ਕਿਹੜਾ ਬੰਦਾ ਤੁਹਾਨੂੰ ਲੱਗ ਰਿਹਾ ਕਿ ਵੀ ਇਹ ਗਲਤ ਪ੍ਰਚਾਰ ਕਰ ਰਿਹਾ?
ਜਗਸੀਰ, ਦੇਖੋ, ਮੈਂ ਜਿਹੜੀ ਗੱਲ ਕੀਤੀ ਆ, ਜਿਹੜੀਆਂ ਸਿਗਰਟ ਦੀਆਂ ਐਡਸ ਜਾਂ ਦਾਰੂ ਦੀਆਂ ਐਡਸ, ਇਹ ਬੰਦ ਇਸ ਲਈ ਕੀਤੀਆਂ ਗਈਆਂ ਕਿਉਂਕਿ ਇਨਸਪਾਇਰਡ ਕਰਦੀਆਂ ਨੇ।
ਉਹ ਤਾਂ ਸੈਲੀਬ੍ਰਿਟੀ ਕਰਦੇ ਆ ਨਾ, ਬਾਲੀਵੁੱਡ ਦੇ ਐਕਟਰ ਕਰਦੇ ਆ।
ਚਾਰ ਸਾਹਿਬਜ਼ਾਦਿਆਂ ਦੀ ਫਿਲਮ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਵਾਪਸ ਮੋੜਾ ਪਾਇਆ, ਹੈਨਾ? ਈਵਨ ਕਿ ਜਿਹੜੀਆਂ ਚੀਜ਼ਾਂ ਮੀਡੀਆ ਦੇ ਵਿੱਚ ਪ੍ਰੈਜ਼ੈਂਟ ਹੁੰਦੀਆਂ ਨੇ, ਉਹ ਹੌਲੀ ਹੌਲੀ ਜਿਹੜੀ ਹੈ ਯੂਥ ਦਾ ਮਾਈਂਡ ਚੇਂਜ ਕਰਦੀਆਂ ਨੇ। ਆਪਾਂ ਨੂੰ ਪਤਾ ਆ, ਇੱਕ ਟਾਈਮ ਸੀਗਾ ਜਦੋਂ ਇੰਸਟਾਗ੍ਰਾਮ ਜਾਂ ਇਹ ਚੀਜ਼ਾਂ ਨਹੀਂ ਸੀਗੀਆਂ, ਉਸ ਟਾਈਮ ਕਿਸੇ ਨੂੰ ਰੀਲਾਂ ਬਣਾਉਣ ਦਾ ਨਹੀਂ ਪਤਾ ਸੀ। ਅੱਜ ਦੇ ਟਾਈਮ 'ਚ ਸਭ ਨੂੰ ਪਤਾ ਹੈ ਕਿ ਰੀਲਾਂ ਬਣਾਉਣਾ ਇੱਕ ਬੇਕਾਰ ਜਿਹਾ ਕੰਮ ਹੈਗਾ, ਸਾਰੇ ਕਹਿੰਦੇ ਨੇ ਬੇਕਾਰ ਜਿਹਾ ਕੰਮ ਆ, ਐਵੇਂ ਟਾਈਮ ਖਰਾਬ ਕਰਦੇ ਆ, ਪਰ ਯੂਥ ਗਿਆ ਨਾ ਇਸ ਪਾਸੇ।
ਇੱਕ ਪਾਸੇ ਤੁਸੀਂ ਚਾਈਨਾ ਚਲੇ ਜਾਓ, ਚਾਈਨਾ ਦਾ ਐਲਗੋਰਿਦਮ ਅਲੱਗ ਆ। ਇੱਥੇ ਸਿਰਫ ਅਧਨੰਗੀਆਂ ਲੜਕੀਆਂ ਇੰਸਟਾਗ੍ਰਾਮ ਤੇ ਨੱਚਦੀਆਂ ਨੇ ਜਾਂ ਆਪਣੇ ਮੁੰਡੇ ਜਿਹੜੇ ਹੈਗੇ ਨੇ ਉਹ ਬੇਫਾਲਤੂ ਦੀਆਂ ਚੀਜ਼ਾਂ ਕਰਦੇ ਨੇ। ਜਦੋਂ ਤੁਸੀਂ ਚਾਈਨਾ ਵਾਲੇ ਪਾਸੇ ਜਾ ਕੇ ਸਮਝਦੇ ਹੋ ਉਹਨਾਂ ਨੂੰ, ਉਹਨਾਂ ਦੇ ਐਲਗੋਰਿਦਮ ਅਲੱਗ ਨੇ। ਉਹ ਉਹਨਾਂ ਦੇ ਯੂਥ ਨੂੰ ਪ੍ਰੋਡਕਟਿਵ ਜਿਹੜੀਆਂ ਰੀਲਸ ਜਾਂ ਵੀਡੀਓਜ਼ ਉਹ ਪ੍ਰੈਜ਼ੈਂਟ ਕਰਦੇ ਨੇ, ਹਨਾ। ਉਧਰ ਦਾ ਜਿਹੜੀ ਤਰੱਕੀ ਆ, ਉਧਰ ਚਾਈਨਾ ਦੀ ਜਿਹੜੀ ਤਰੱਕੀ ਆ, ਉਹ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਯੂਥ ਨੂੰ ਇੱਕ ਵਧੀਆ ਫੀਡ ਦਿੱਤੀ ਆ, ਉਹਦੇ ਨਾਲ ਹੋਈ ਆ ਨਾ। ਕਾਫੀ ਜਥੇਬੰਦੀਆਂ ਇਨਵੋਲਵ ਹੋ ਰਹੀਆਂ ਨੇ।
ਪਰਮਜੀਤ ਸਿੰਘ ਅਕਾਲੀ ਦਾ ਨਾਮ।
ਪਰਮਜੀਤ ਸਿੰਘ ਅਕਾਲੀ ਵੀ ਇਹਦੇ ਵਿੱਚ, ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ। ਜੇ ਇਹਨਾਂ ਨੇ ਇਹ ਕਰਨਾ ਹੈ, ਜ਼ਬਰਦਸਤੀ ਕਰਨਾ ਹੈ, ਤੇ ਫੇਰ ਨਾਲ ਇੱਕ ਮਰਦਾਂ ਦੀ ਪਰੇਡ ਦੀ ਵੀ ਤਿਆਰੀ ਰੱਖਣ ਫਿਰ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਰਾਂਗੇ, ਪਰ ਜੇ ਇਹਨਾਂ ਨੇ ਖਰੂਦ ਪਾਣਾ ਹੈ ਤੇ ਫੇਰ ਜੇ ਇਹਨਾਂ ਨੂੰ ਸੰਵਿਧਾਨਕ ਹੱਕ ਹੈਗਾ, ਫਿਰ ਮਰਦਾਂ ਦੀ ਪਰੇਡ ਦਾ ਸਾਨੂੰ ਵੀ ਸੰਵਿਧਾਨਕ ਹੱਕ ਹੈਗਾ।
ਕਾਨੂੰਨ ਹੱਥ ਤੇ ਲੈਣ ਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਕਾਨੂੰਨ ਨੂੰ ਤੁਸੀਂ ਹੱਥ ਚ ਲਓ।
ਨਹੀਂ, ਇਹ ਜਿਹੜੀ ਪਰੇਡ ਕਰ ਰਹੇ ਆ, ਇਹ ਕਿਹੜੀ ਕਾਨੂੰਨ ਹੱਥ 'ਚ ਲੈ ਰਹੇ ਨੇ? ਇਹ ਪਰੇਡ ਕਰ ਰਹੇ ਆ ਨਾ, ਤੇ ਅਸੀਂ ਪਰੇਡ ਕਰ ਲਾਂਗੇ ਨਾਲ। ਅਸੀਂ ਆਪਣੇ ਬੱਚਿਆਂ ਨੂੰ ਦੱਸ ਦਾਂਗੇ।
ਉਹ ਕਿਹੜਾ ਧਮਕਾ ਰਿਹਾ ਕਿਸੇ ਨੂੰ?
ਅਸੀਂ ਕਿਹੜਾ ਧਮਕਾ ਰਹੇ ਹਾਂ? ਅਸੀਂ ਵੀ ਕਹਿ ਰਹੇ ਹਾਂ ਜੇ ਇਹਨਾਂ ਨੂੰ ਹੱਕ ਹੈਗਾ, ਸੰਵਿਧਾਨਕ ਹੈਗਾ, ਸਾਨੂੰ ਵੀ ਹੈਗਾ। ਫਿਰ ਜਦੋਂ ਸਾਡੀ ਗੱਲ ਆ ਜਾਂਦੀ ਹੈ, ਉਦੋਂ ਕਿਉਂ ਲੱਗਦਾ ਹੈ ਕਿ ਨਹੀਂ ਜੀ ਅਸੀਂ ਤਾਂ ਕਿਸੇ ਨੂੰ ਧਮਕਾ ਰਹੇ ਹਾਂ ਜਾਂ ਅਸੀਂ ਕੁਝ ਗਲਤ ਕਰ ਰਹੇ ਹਾਂ? ਉਦੋਂ ਸਾਡੀ ਵਾਰੀ ਇਹ ਦੋਗਲਾ ਹੋ ਗਿਆ ਨਾ ਫਿਰ ਕਾਨੂੰਨ। ਸਾਡੀ ਵਾਰੀ ਕਾਨੂੰਨ ਦੋਗਲਾ ਕਿਉਂ ਹੋ ਜਾਂਦਾ ਹੈ, ਹਨਾ? ਆ ਪਾਸਟਰ ਵਾਲੀ ਗੱਲ ਤੇ ਵੀ ਜਦੋਂ ਮੈਂ ਪਿਛਲੀ ਪ੍ਰੈਸ ਦੇ ਵਿੱਚ ਕਿਹਾ ਸੀਗਾ, ਜਦੋਂ ਪਾਸਟਰ ਦੇ ਉੱਤੇ, ਬਰਜਿੰਦਰ ਦੇ ਉੱਤੇ ਪਾਸਕੋ ਨਹੀਂ ਲਗਾਇਆ ਜਾ ਰਿਹਾ ਸੀ, ਮੈਂ ਉਦੋਂ ਵੀ ਕਿਹਾ ਸੀ, ਹਾਲਾਂਕਿ ਮੇਰਾ ਤੇ ਅੰਮ੍ਰਿਤਪਾਲ ਦਾ ਹਨਾ ਬਿਲਕੁਲ ਆਪੋਜ਼ਿਟ ਆ, ਸਾਡਾ ਵਿਰੋਧ ਚੱਲਦਾ। ਮੈਂ ਉਦੋਂ ਵੀ ਕਿਹਾ ਸੀ, ਪਰ ਜਦੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਈ, ਉਦੋਂ ਤਾਂ ਪੂਰੀ ਸਟੇਟ ਜਾਮ ਕੀਤੀ। ਜਦੋਂ ਪਾਸਟਰ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਉਂਦੀ ਆ ਜਾਂ ਉੱਤੇ ਪਾਸਕੋ ਐਕਟ ਲਗਾਉਣ ਦੀ ਗੱਲ ਆਉਂਦੀ ਆ, ਉਦੋਂ ਕਿੱਥੇ ਜਾਂਦੀ ਬਹਾਦਰੀ, ਹੈਨਾ? ਹੁਣ ਇਹ ਜਿਹੜੇ ਆ ਪ੍ਰਾਈਡ ਪਰੇਡ ਰੱਖ ਰਹੇ ਨੇ, ਇਹਨਾਂ ਕੋਲ ਸੰਵਿਧਾਨਕ ਅਧਿਕਾਰ ਹੈਗਾ ਆ। ਸੰਵਿਧਾਨਕ ਅਧਿਕਾਰ ਫਿਰ ਸਾਡੇ ਕੋਲ ਵੀ ਹੈਗਾ ਨਾ, ਫਿਰ ਸਾਨੂੰ ਵੀ ਤਾਂ ਅਧਿਕਾਰ ਹੈਗਾ, ਅਸੀਂ ਵੀ ਰੱਖ ਸਕਦੇ ਹਾਂ।
ਠੀਕ ਹੈ, ਬਹੁਤ ਸ਼ੁਕਰੀਆ।
ਤੇ ਜੇ ਪ੍ਰਸ਼ਾਸਨ ਇਹਨਾਂ ਨੂੰ ਕੰਟਰੋਲ ਕਰ ਲਵੇ, ਹੱਥ ਜੋੜ ਕੇ ਬੇਨਤੀ ਆ, ਕਰੋ ਜੀ ਸਦਕੇ ਕਰੋ, ਇਹਨਾਂ ਨੂੰ ਕੰਟਰੋਲ ਕਰੋ। ਇਹ ਆਪਣੀ ਕਿਤੇ ਪਰਮਿਸਸ ਦੇ ਵਿੱਚ ਕਿਤੇ ਵੀ ਕਰਨ, ਪਰ ਜੇ ਇਹਨਾਂ ਨੇ ਸੜਕਾਂ ਤੇ ਆਉਣਾ, ਜੇ ਇਹਨਾਂ ਨੇ ਸਾਡੇ ਬੱਚਿਆਂ ਤੇ, ਸਾਡੇ ਨੌਜਵਾਨ ਭੈਣਾਂ ਦੇ, ਸਾਡੇ ਭਰਾਵਾਂ ਦੇ ਮੂਹਰੇ ਇਹ ਲੌਂਡਾਗਰਦੀ ਪ੍ਰੈਜ਼ੈਂਟ ਕਰਨੀ ਆ, ਤੇ ਫਿਰ ਇਹਨਾਂ ਨਾ ਮਰਦਾਂ ਦੀ ਪਰੇਡ ਦੇ ਸਾਹਮਣੇ ਫਿਰ ਮਰਦਾਂ ਦੀ ਪਰੇਡ ਕਰਨ ਦਾ ਸਾਨੂੰ ਵੀ ਸੰਵਿਧਾਨਕ ਹੱਕ ਹੈਗਾ।
ਠੀਕ ਹੈ, ਬਹੁਤ ਸ਼ੁਕਰੀਆ। ਦੁਆਬੀ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਇਹਨਾਂ ਦਾ ਇਹ ਕਹਿਣਾ ਹੈ ਕਿ ਜੇ ਉਹ ਪਰੇਡ ਕਰਨਗੇ ਤਾਂ ਅਸੀਂ ਵੀ ਉੱਥੇ ਜਾਵਾਂਗੇ, ਅਸੀਂ ਮਰਦਾਂ ਦੀ ਪਰੇਡ ਕਰਾਂਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਾਂ ਪ੍ਰਸ਼ਾਸਨ ਇਸ ਨੂੰ ਪਹਿਲਾਂ ਹੀ ਰੋਕ ਲੈਂਦਾ ਜਾਂ ਉਹ ਕਹਿ ਦਿੰਦੇ ਨੇ ਕਿ ਅਸੀਂ ਇਸ ਪ੍ਰੋਗਰਾਮ ਨੂੰ ਨਹੀਂ ਕਰਾਂਗੇ ਪਬਲਿਕ ਦੇ ਵਿੱਚ, ਜਾਂ ਕਿਤੇ ਕੋਈ ਆਡੀਟੋਰੀਅਮ ਜਾਂ ਇਸ ਤਰੀਕੇ ਦੇ ਨਾਲ ਕਿਤੇ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕਿਵੇਂ ਦੀ ਤਸਵੀਰ ਹੁੰਦੀ ਹੈ। ਹਜੇ ਤਾਂ 27 ਅਪ੍ਰੈਲ ਨੂੰ ਇਹ ਪ੍ਰੋਗਰਾਮ ਹੋਣਾ ਜਾਂ ਉਸ ਤੋਂ ਪਹਿਲਾਂ ਹੀ ਪੋਸਟਪੋਨ ਕੀਤਾ ਜਾ ਸਕਦਾ।